ਓਹੋ, ਤੇ ਤੈਨੂੰ ਦੱਸ ਕਰਨ ਨੂੰ ਕੀ ਹੋਇਆ?
ਹਾਂ
ਮੈਂ ਬੈਠੀ ਆ ਕਰਨ ਵਾਲੀ, ਐਵੇਂ ਤੈਨੂੰ ਆਉਂਦੀ ਵੀ ਹੈ ਛਿੱਲਣੀ ਲਸਣ? ਫੜਾ ਇੱਧਰ ਆ, ਵੇਖ ਲੈ।
ਹਾਂ ਦੇਖੋ, ਅ, ਤੁਹਾਡੀ ਹੈਲਪ ਕਰਾਉਣੀ ਹੈ ਮੈਂ, ਦੇਖੋ।
ਬਸ ਮੈਂ ਆਪਦੀ ਹੈਲਪ ਆਪੇ ਕਰ ਲੂੰਗੀ, ਤੂੰ ਰਹਿਣ ਦੇ ਮੇਰੀ ਹੈਲਪ ਕਰਾਉਣ ਨੂੰ।
ਆਏ ਨਾ ਕਰਿਆ ਕਰ ਮੰਮੀ, ਸਾਰਾ
ਆਹੋ, ਕੋਈ ਆਪਦਾ ਪੜ੍ਹਾਈ 'ਚ ਧਿਆਨ ਦੇ ਲੈ, ਪੇਪਰ ਨੇੜੇ ਆਈ ਜਾਂਦੇ ਤੇਰੇ।
ਪੜ੍ਹ ਕੇ ਆਈ ਹਾਂ ਮੈਂ ਹੁਣੇ।
ਅੱਛਾ, ਪੜ੍ਹ ਵੀ ਆਈ?
ਹੋਰ ਹੋਰ ਮੈਂ ਕਿਹਾ ਚੱਲ ਥੋੜਾ ਬਹੁਤਾ ਤੇਰੇ ਨਾਲ ਕਰਾ ਦੂੰ, ਸਾਰਾ ਦਿਨ ਇਕੱਲੀ ਲੱਗੀ ਰਹਿਨੀ ਆ।
ਚੱਲ ਚੱਲ, ਸਿਆਣੀ ਹੋ ਗਈ ਮਤਲਬ ਤੂੰ ਹੁਣ।
ਹੋਰ।
ਮੈਂ ਤੈਨੂੰ ਇੱਕ ਗੱਲ ਦੱਸਾਂ ਖੁਸ਼ੀ ਵਾਲੀ?
ਦੱਸੋ।
ਹੂੰ, ਚੱਲ ਛੱਡ, ਰਹਿਣ ਦੇ।
ਲੈ ਮੰਮੀ ਦੱਸ ਨਾ, ਕੀ ਗੱਲ ਆ?
ਨਹੀਂ, ਕੁਛ ਨਹੀਂ। ਨਹੀਂ, ਚੱਲ ਰਹਿਣ ਦੇ।
ਕਿਉਂ ਰਹਿਣ ਦੇ ਮੰਮੀ, ਦੱਸ ਮੈਨੂੰ ਕੀ ਗੱਲ ਆ, ਦੱਸ ਦੇ ਮੰਮੀ।
ਨਹੀਂ, ਮੈਂ ਨਹੀਂ ਦੱਸਦੀ। ਤੂੰ ਬਾਹਲੀ ਖੁਸ਼ ਹੋ ਜਾਏਂਗੀ ਫਿਰ।
ਹੈਂ ਸੱਚੀ?
ਹਾਂ।
ਇਹੋ ਜਿਹੀ ਕੀ ਗੱਲ ਆ, ਦੱਸ ਦੇ, ਮੈਂ ਤਾਂ ਪਹਿਲੇ ਹੀ ਖੁਸ਼ੀ ਜੀ ਹੋਈ ਜਾਂਦੀ ਆ।
ਆ ਤੈਨੂੰ ਪਤਾ, ਤੇਰੀ ਨਾਨੀ ਆਊਗੀ ਆਪਾਂ ਨੂੰ ਮਿਲਣ।
ਕੀ? ਸੱਚੀ?
ਤੇ ਹੋਰ ਪੁੱਤ, ਤੇ ਹੋਰ, ਤੇਰੇ ਨਾਲ ਅੰਕਲ ਆਂਟੀ ਗਏ ਸੀ ਨਾਨੀ ਕੋਲ ਤੇਰੀ ਕੋਲ, ਤੇ ਉਹ ਸਮਝਾ ਕੇ ਆਏ ਆ, ਤੇ ਉਹ ਕਹਿੰਦੀ ਨਾ ਮੈਂ ਇੱਕ ਅੱਧੇ ਦਿਨ ਚ ਨਾ ਮੇਰੇ ਕਰਕੇ ਨਹੀਂ ਆਉਂਦੀ, ਤੇਰੇ ਕਰਕੇ ਆਊਗੀ।
ਇੱਥੇ ਆਪਣੇ ਕੋਲ? ਹੂੰ।
ਤੇ ਹੋਰ
ਆਏ ਚੱਲ, ਕਿਸੇ ਬਹਾਨੇ ਆਉਂਦੀ ਤਾਂ ਹੈਗੀ ਆ।
ਤੇ ਹੋਰ ਕਹਿੰਦੀ ਜਦੋਂ ਤੇਰੀ ਦੱਸਿਆ ਨਾ ਆਂਟੀ ਹੋਰੇ ਨੇ ਵੀ ਬਾਹਲਾ ਯਾਦ ਕਰਦੀ ਆ ਤੇਰੀ ਦੋਹਤੀ ਤੈਨੂੰ ਹਨਾ, ਵੀ ਸਾਰਾ ਦਿਨ ਤੇਰੇ ਬਾਰੇ ਗੱਲਾਂ ਕਰਦੀ ਆ, ਤੇ ਰੋਏ ਆਈ।
ਹੂੰ।
ਕਹਿੰਦੀ ਹਾਏ, ਕਹਿੰਦੀ ਮੇਰੀ ਦੋਹਤੀ ਮੈਨੂੰ ਯਾਦ ਕਰਦੀ ਆ, ਕਹਿੰਦੀ ਮੈਂ ਆਪਦੀ ਦੋਹਤੀ ਕਰਕੇ ਤਾਂ ਜ਼ਰੂਰ ਮਿਲ ਕੇ ਜਾਊਂਗੀ, ਕਹਿੰਦੀ ਉਹਨੂੰ।
ਹਾਏ ਲੈ ਫਿਰ ਕੱਲੀ ਕੱਲੀ ਦੋਹਤੀ ਆ ਮੈਂ, ਫਿਰ ਆਉਣਾ ਤਾਂ ਹੈਗਾ ਹੀ ਆ ਨਾਨੀ ਨੇ।
ਹਾਂ, ਲੈ ਸ਼ੁਕਰ ਆ, ਚੱਲ ਮੈਨੂੰ ਆਪਦੀ ਧੀ ਨੂੰ ਤਾਂ ਨਹੀਂ ਮਿਲੂਗੀ, ਦੋਹਤੀ ਨੂੰ ਤਾਂ ਮਿਲ ਲੂਗੀ ਹੈ।
ਚੱਲ ਮੇਰੇ ਬਹਾਨੇ ਤੁਸੀਂ ਵੀ ਮਿਲ ਲਿਓ।
ਹਾਂ ਚੱਲ ਐਂ ਕਰ ਲੂੰਗੀ, ਤੇਰੇ ਬਹਾਨੇ ਮੈਂ ਮਿਲ ਲੂੰਗੀ।
ਮੈਂ ਇਹ ਕਹਿੰਦੀ ਸੀ, ਹੁਣ ਨਾਨੀ ਤਾਂ ਪਤਾ ਨਹੀਂ ਹੁਣ ਕਦੋਂ ਆਊਗੀ, ਆਪਾਂ ਨਾ ਚੱਲ ਕੇ ਆਈਏ।
ਹਾਂ। ਹੂੰ। ਪੁੱਤ ਆਪਾਂ ਆਪਾਂ ਉਦੋਂ ਗਏ ਤਾਂ ਸੀਗੇ ਹਨਾ, ਨਾਨੀ ਕਿਤੇ ਗ- ਆਪਣੇ ਗਏ ਤਾਂ ਗੁੱਸਾ ਨਾ ਹੋ ਜੇ। ਹੁਣ ਤਾਂ ਨਾਨੀ ਮੰਨੀ ਹੋਈ ਆ ਤੇਰੀ, ਨਾਲੇ ਆਏ ਤੇਰੀ ਆਂਟੀ ਨੇ ਕਿਹਾ ਵੀ ਆਪ ਆਊਗੀ ਉਹ ਇੱਥੇ।
ਕਦ- ਕਦੋਂ ਆਊਗੀ ਐ ਦੱਸਿਆ?
ਤੇਰੀ ਆਂਟੀ ਨੇ ਐਂ ਕਿਹਾ ਸੀਗਾ ਵੀ ਦੋ ਦਿਨਾਂ ਤੱਕ ਆਊਗੀ।
ਦੋ ਦਿਨਾਂ ਤੱਕ?
ਹਾਂ, ਤੂੰ ਐਂ ਦੇਖ ਲੈ ਕਿ ਕੱਲ ਦਾ ਦਿਨ ਲੰਘ ਗਿਆ, ਇੱਕ ਅੱਜ ਦਾ ਦਿਨ, ਪਰ ਕੱਲ ਨੂੰ ਆਊਗੀ ਮਤਲਬ।
ਇੱਕ ਅੱਜ ਦਾ ਦਿਨ। ਹਾਏ ਕੱਲ ਮੈਨੂੰ ਤਾਂ ਚਾਅ ਜਿਹਾ ਨੀ ਚੱਕਿਆ ਜਾਂਦਾ।
ਮੈਂ ਤੈਨੂੰ ਐਂ ਕਹਿੰਦੀ ਸੀ ਪੁੱਤ ਹੈ ਵੀ ਆਪਾਂ ਤੇਰੀ ਨਾ ਮੈਂ ਤੇਰੀ ਨਾਨੀ ਵਾਸਤੇ ਸੂਟ ਨਾ ਬਣਾ ਲਿਆਵਾਂ ਸੋਹਣਾ ਜਿਹਾ। ਹੈ।
ਹਾਂ ਮੰਮੀ, ਤੇ ਨਾਨੀ ਨੂੰ ਕੀ ਕੀ ਪਸੰਦ ਆ ਉਹ ਚੀਜ਼ਾਂ ਲੈ ਆਓ ਨਾ।
ਤੇਰੀ ਨਾਨੀ ਨੂੰ ਨਾ, ਇੱਕ ਤਾਂ ਤੇਰੀ ਨਾਨੀ ਵਾਸਤੇ ਆਪਾਂ ਖੀਰ ਬਣਾਵਾਂਗੇ, ਤੇ ਨਾਨੀ ਨੂੰ ਨਾ ਖੀਰ ਬਾਹਲੀ ਪਸੰਦ ਹੈ।
ਅੱਛਾ।
ਹਾਂ, ਤੈਨੂੰ ਪਤਾ ਜਦੋਂ ਮੈਂ ਕਦੇ ਰੁੱਸ ਜਾਂਦੀ ਜਾਂ ਬਾਪੂ ਬੇਬੇ ਲੜ ਪੈਂਦੇ ਤੇ ਰੁੱਸ ਜਾਂਦੀ, ਬੇਬੇ ਰੁੱਸ ਜਾਂਦੀ ਹਨਾ, ਫਿਰ ਪਤਾ ਅਸੀਂ ਕੀ ਕਰਦੇ ਦੋਨੇ ਨੇ, ਡੈਡੀ ਤੇ ਮੈਂ ਕੀ ਕਰਦੇ, ਫਿਰ ਅਸੀਂ ਖੀਰ ਬਣਾਉਂਦੇ, ਖੀਰ ਬਣਾ ਕੇ ਤੇਰੀ ਨਾਨੀ ਨੂੰ ਬਣਾਉਂਦੇ ਅਸੀਂ।
ਹੂੰ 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 ਹੂੰ।
ਬਾਹਲੀ ਭੈੜੀ ਸੀ ਤੇਰੀ ਨਾਨੀ, ਰੁੱਸ ਜਾਂਦੀ ਸੀ।
ਲੈ ਫਿਰ ਮੈਨੂੰ ਪਹਿਲਾਂ ਦੱਸਣਾ ਸੀ, ਜਦੋਂ ਆਪਾਂ ਨਾਨੀ ਕੋਲ ਗਏ ਸੀਗੇ, ਨਾਨੀ ਆਪਣੇ ਨਾਲ ਗੁੱਸੇ ਤਾਂ ਹੈਗੀ ਸੀ, ਆਪਾਂ ਖੀਰ ਲੈ ਜਾਂਦੇ, ਖੀਰ ਨੂੰ ਦੇਖ ਕੇ ਮੰਨ ਜਾਂਦੀ ਨਾਨੀ।
ਹਾਂ ਹਾਂ, ਹੁਣ ਪੁੱਤ ਕੀ ਪਤਾ ਸੀਗਾ ਹੁਣ ਵੀ ਆਪਣੇ ਨਾਲ ਗਿਆ ਨਾਲ ਲੜ ਪੂਗੀ ਤੇ ਨਾਨੀ ਇੰਨਾ ਗੁੱਸਾ ਹਜੇ ਮਨ 'ਚ ਰੱਖੀ ਬੈਠੀ ਹੋਊਗੀ। ਹੁਣ ਆਪਾਂ ਐਂ ਕਰਾਂਗੇ ਨਾ, ਜਿੱਦੇ ਇੱਥੇ ਆਊਗੀ ਨਾਲ ਤਾਂ ਤੇਰੀ ਨਾਨੀ ਵਾਸਤੇ ਖੀਰ ਬਣਾਵਾਂਗੇ ਹਨਾ, ਤੇ ਨਾਲੇ ਨਾ ਤੇਰੀ ਨਾਨੀ ਵਾਸਤੇ ਸੋਹਣਾ ਜਿਹਾ ਸੂਟ ਲੈ ਕੇ, ਹਾਂ ਸੋਹਣਾ ਜਿਹਾ ਸੂਟ ਲੈ ਕੇ ਆਵਾਂਗੇ ਤੇਰੀ ਨਾਨੀ ਵਾਸਤੇ, ਚੰਗਾ?
ਹੂੰ। ਸੋਹਣਾ ਹੀ ਸੂਟ ਲਈ ਵਧੀਆ ਘੈਂਟ ਜਿਹਾ। ਹੂੰ ਠੀਕ ਹੈ।
ਤੇ ਮੇਰੀ ਗੱਲ ਸੁਣ, ਤੇਰੀ ਨਾਨੀ ਨੇ ਨਾ ਸਾਰੀਆਂ ਗੱਲਾਂ ਕਰ ਲਈ ਜਿਹੜੇ ਤੇਰੇ ਦਿਲ 'ਚ ਨਾ ਤੂੰ ਕਹਿੰਦੀ ਰਹਿੰਦੀ ਆ, ਮੰਮੀ ਮੈਂ ਨਾਨੀ ਨੂੰ ਐਂ ਪੁੱਛਣਾ ਸੀਗਾ, ਮੈਂ ਨਾਨੀ ਤੋਂ ਬਾਤਾਂ ਸੁਣਨੀਆਂ ਸੀ, ਜਵਾਕਾਂ ਦੀਆਂ ਨਾਨੀਆਂ ਬਾਤਾਂ ਕਹਾਣੀਆਂ ਸੁਣਾਉਂਦੀਆਂ, ਮੈਨੂੰ ਤਾਂ ਕਦੇ ਸੁਣਾਈਆਂ ਨਹੀਂ।
ਤੇ ਹਾਂ
ਜਿੱਦੇ ਆਈ ਨਾ ਆਪਾਂ ਰੱਖ ਲਾਂਗੇ, ਚੰਗਾ?
ਮੈਂ ਸਾਰਾ ਕੁਝ ਪੁੱਛੂੰਗੀ ਨਾਨੀ ਨਾਲ, ਮੈਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਜਿਹੜੀਆਂ ਹਜੇ ਤੁਹਾਨੂੰ ਵੀ ਨਹੀਂ ਦੱਸਿਆ ਮੈਂ ਕੀ ਕੀ ਗੱਲਾਂ ਕਰਨੀਆਂ ਨਾਨੀ ਨਾਲ।
ਹੂੰ। ਅੱਛਾ। ਹਾਏ ਹਾਏ, ਮੇਰੇ ਤੋਂ ਲੁਕਾਉਂਗਾ ਨੇ?
ਤੇ ਹੋਰ, ਇਹ ਤਾਂ ਫਿਰ ਸਾਡੀ ਨਾਨੀ ਦੋਤੀ ਦੀਆਂ ਗੱਲਾਂ ਨੇ ਤਾਂ ਕਰਕੇ।
ਚੱਲ ਮੈਨੂੰ ਤਾਂ ਦੱਸ ਦੇ ਫਿਰ ਕੀ ਗੱਲਾਂ ਨੇ ਹੁਣ, ਕੀ ਪਤਾ ਤੂੰ ਇਹੋ ਜਿਹੀ ਗੱਲ ਕਰਦੇ ਕੋਈ ਜੇ ਤੇ ਨਾਨੀ ਨੂੰ ਗੁੱਸਾ ਆ ਜੇ ਫੇਰ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹਾਂ।
ਬਸ ਮੈਂ ਤਾਂ ਹੀ ਪੁੱਛਣਾ ਵੀ ਨਾਨੀ ਤੂੰ ਨਾ ਵੀ ਸਾਡੇ ਕੋਲ ਹੀ ਰਹੀ, ਕਿਤੇ ਨਾ ਜਾਈ ਤੂੰ।
ਅੱਛਾ।
ਨਾਲੇ ਕੁਝ ਹੋਰ ਵੀ ਗੱਲਾਂ ਹੁੰਦੀਆਂ ਨੇ ਦੋਵਾਂ ਦੀਆਂ।
ਹੂੰ। ਅੱਛਾ, ਪਹਿਲਾਂ ਹੀ ਗੱਲਾਂ ਬਣਾਈ ਬੈਠੀ ਆ।
ਹੋਰ।
ਪੁੱਤ, ਦਿਲ ਤਾਂ ਮੇਰਾ ਵੀ ਐਂ ਕਰਦਾ ਵੀ ਤੇਰੀ ਨਾਨੀ ਨੂੰ ਨਾ ਮੈਂ ਐਂ ਕਹਿ ਦਾਂ ਵੀ ਤੂੰ ਜਾਈ ਨਾ, ਵੀ ਤੂੰ ਸਾਡੇ ਕੋਲ ਹੀ ਰਹਿ ਪਈ। ਤੈਨੂੰ ਪਤਾ ਹੋਰ ਉੱਥੇ ਉਹਦੇ ਕੋਲ ਕੌਣ ਆ? ਨਾ ਕੋਈ ਮੇਰਾ ਭਰਾ, ਨਾ ਕੋਈ ਮੇਰੀ ਭੈਣ ਆ ਜਿਹੜਾ ਉਹਦਾ ਦੁੱਖ ਦਰਦ ਫੰਡਾ ਲੂਗਾ, ਤੇ ਨਾ ਹੀ ਹੁਣ ਮੇਰਾ ਪਿਓ ਰਿਹਾ।
ਮਾਂ, ਹੁਣ ਐਵੇਂ ਫਿਕਰ ਨਾ ਕਰ, ਨਾਨੀ ਹੈਗੀ ਹੈ ਨਾ ਆਪਣੇ ਕੋਲ।
ਹੂੰ।
ਕੋਈ ਨਾ, ਨਾਨੀ ਨੂੰ ਆਪਾਂ ਮਨਾ ਲਾਂਗੇ ਤੇ ਆਪਣੇ ਕੋਲ ਹੀ ਰੱਖਾਂਗੇ ਨਾਨੀ ਨੂੰ, ਕਿਤੇ ਨਹੀਂ ਜਾਣ ਦਿੰਦੇ ਹੁਣ ਆਪਾਂ।
ਹਾਂ, ਸਹੀ ਗੱਲ ਆ, ਆਪਾਂ ਫੜ ਕੇ ਰੱਖ ਲਾਂਗੇ।
ਹੋਰ।
ਜਦੋਂ ਇੱਕ ਵਾਰੀ ਮੰਨ ਗਈ, ਆਪਣੇ ਕੋਲ ਆ ਗਈ, ਮੁੜ ਕੇ ਆਪਾਂ ਜਾਣ ਹੀ ਨਹੀਂ ਦੇਣੀ।
ਆ ਕੋਈ ਨਾ, ਮੈਂ ਮਨਾ ਲੂੰਗੀ, ਮੇਰੇ ਤਾਂ ਗੱਲ ਮੰਨੂਗੀ ਨਾਨੀ।
ਹਾਂ ਭਾਈ, ਹੁਣ ਤੂੰ ਤਾਂ ਤੂੰ ਪਿਆਰੀ ਹੋ ਗਈ ਨਾ, ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ।
ਤੇ ਹੋਰ ਫਿਰ।
ਹੈ। ਹੂੰ।
ਹੁਣ ਮੇਰੀ ਐਂ ਗੱਲ ਸੁਣ, ਹੁਣ ਕੱਲ ਦਾ ਦਿਨ ਤਾਂ ਰਹਿ ਗਿਆ, ਸੂਟ ਜਾ ਕੇ ਲੈ ਆਨੇ ਆ, ਮੈਂ ਵੀ ਚੱਲਾਂ ਨਾਲ।
ਹੂੰ। ਹੂੰ। ਹਾਂ, ਆਪਾਂ ਐਂ ਕਰਦੇ ਆਂ, ਆਪਾਂ ਦੋਨੇ ਚੱਲਦੇ ਆਂ ਮਾਵਾਂ ਧੀਆਂ, ਐਂ ਤਾਂ ਜਿਹੜਾ ਆਪਾਂ ਨੂੰ ਪਸੰਦ ਆ ਗਿਆ ਆਪਾਂ ਉਹ ਲੈ ਕੇ ਆਉਣੇ ਆ।
ਹਾਂ। ਹਾਂ।
ਆਪਾਂ ਐਂ ਕਰਦੇ ਆਂ, ਮੈਂ ਸਬਜ਼ੀ ਬਣਾ ਜਾ, ਰੋਟੀ ਬਣਾ ਜਾ, ਫਿਰ ਆਪਾਂ ਜਦੋਂ ਵਿਹਲੀਆਂ ਹੋਵਾਂਗੇ ਫਿਰ ਆਪਾਂ ਦੁਪਹਿਰੇ ਜੇ ਚੱਲਦੇ ਆਂ।
ਠੀਕ ਹੈ।
ਹੈ।
ਫਿਰ ਮੈਂ ਐਂ ਕਹਿੰਦੀ ਸੀ, ਸੂਟ ਆਪਾਂ ਅਨਸਟਿਚ ਹੀ ਦੇਵਾਂਗੇ ਕਿ ਕਰਾਂਗੇ?
ਹੂੰ।
ਮੇਚਾ ਹੈਗਾ? ਮੇਚਾ ਤਾਂ ਹੈ ਨਹੀਂ।
ਹੂੰ। ਮਿਰਚ ਤਾਂ ਹੋਣਾ ਨਹੀਂ ਪੁੱਤ, ਆਪਾਂ ਐਂ ਕਰਾਂਗੇ, ਜੇ ਤੇਰੀ ਨਾਨੀ ਇੱਥੇ ਆ ਗਈ ਨਾ, ਸੂਟ ਲੈ ਕੇ ਰੱਖ ਲੈਨੇ ਆ, ਫਿਰ ਆਪਾਂ ਰਹੂਗੀ ਤਾਂ ਆਪਣੇ ਕੋਲ, ਤੇ ਆਪਾਂ ਕ- ਆਪਣੀ ਆਂਟੀ ਤੋਂ ਜਿਹੜੀ ਦੂਜੇ ਸਿਉਂਦੀ ਹੈ ਕੱਪੜੇ, ਤੇ ਉਹਨੂੰ ਮੇਚਾ ਦੇ ਕੇ ਉਹ ਤੋਂ ਸਵਾ ਦਾਂਗੇ।
ਹਾਂ। ਹਾਂ।
ਹੈ, ਐਂ ਕਰ ਲਾਂਗੇ ਬਸ।
ਜੇ ਜੇ ਨਾਨੀ ਨੇ ਜਾਣਾ ਹੈ ਨਾ, ਆਪਾਂ ਸੂਟ ਉਹੀ ਪਵਾ ਕੇ ਭੇਜਾਂਗੇ ਨਾਨੀ ਨੂੰ, ਬਾਕੀ ਤਾਂ ਜਾਣ ਹੀ ਨਹੀਂ ਦਿੰਦੇ ਆਪਾਂ।
ਹਾਂ ਲੈ, ਜਾਣ ਹੀ ਕਿਉਂ ਦੇਣਾ। ਹਾਂ, ਤੂੰ ਐਂ ਕਰੀ, ਹੁਣ ਤਾਂ ਤੇਰੀ ਨਾਨੀ ਆਪਣੇ ਨਾਲ ਵਰਤਣ ਲੱਗ ਜੂਗੀ ਨਾ, ਹਨਾ, ਹੁਣ ਤਾਂ ਤੂੰ ਆਦੀ ਨਾਨੀ ਕੋਲ ਛੁੱਟੀਆਂ ਵਿੱਚ ਜਾ ਆਇਆ ਕਰੀ, ਜੇ ਨਾ ਵੀ ਆਪਣੇ ਕੋਲ ਰਹੀ ਇੱਥੇ ਤਾਂ ਤੂੰ ਜਾ ਆਇਆ ਕਰੀ।
ਹੂੰ। ਪੱਕਾ? ਹੂੰ ਹੂੰ। ਪੱਕਾ?
ਹਾਂ।
ਫਿਰ ਠੀਕ ਹੈ।
ਚਲ ਮੇਰੇ ਨਾਲ ਤਾਂ ਨਾ ਬਣਾਉਗੀ, ਤੇਰੇ ਨਾਲ ਤਾਂ ਬਣ ਜੂਗੀ ਤੇਰੀ ਨਾਨੀ ਦੀ ਹੈ।
ਸਹੀ ਗੱਲ ਹੈ।
ਦੇਖ ਲੈ ਕਿੰਨੀ ਖੁਸ਼ ਆ ਕੁੜੀ, ਨਾਨੀ ਦਾ ਚਾਅ ਚੜਿਆ ਪਿਆ ਗਾ। ਹਾਏ ਆਂਟੀ ਪਤਾ ਨਹੀਂ ਆਊਗੀ ਕਿ ਨਾ ਆਊ, ਦੋ ਦਿਨ ਬੀਤ ਗਏ ਨੇਗੇ। ਇੱਕ ਗੱਲ ਤਾਂ ਹੈਗੀ ਆ, ਜਿਵੇਂ ਮਨਿੰਦਰ ਕੱਲੀ ਆ, ਮਨਿੰਦਰ ਨੇ ਭੈਣ ਭਰਾ ਦਾ ਪਿਆਰ ਨਹੀਂ ਦੇਖਿਆ ਤੇ ਨਾ ਵਿਚਾਰੀ ਨੂੰ ਕਿਸੇ ਦਾ ਪਿਆਰ ਹੋਰ ਮਿਲਿਆ। ਉਸੇ ਤਰ੍ਹਾਂ ਹੀ ਕਹਾਣੀ ਮੇਰੀ ਆ, ਬਸ ਫਰਕ ਇੰਨਾ ਗਾ ਕਿ ਮੈਂ ਮੇਰਾ ਬੰਦਾ ਸਾਥ ਦੇਣ ਵਾਲਾ, ਚਾਹੇ ਲੜ ਝਗੜ ਕੇ ਸਹੀ, ਇਹਨੂੰ ਵਿਚਾਰਾ ਅੱਧ ਵਿਚਾਲੇ ਛੱਡ ਗਿਆ। ਚੱਲ ਕੋਈ ਨਾ, ਇਹਦੀ ਨਾਨੀ ਆ ਜੇ ਫਿਰ ਹੋਰ ਵੀ ਰੌਣਕ ਇਹਦੇ ਚਿਹਰੇ ਤੇ ਜ਼ਿਆਦਾ ਆ ਜੂਗੀ। ਸਨੀ ਨਾਲ ਗੱਲ ਤਾਂ ਕਰਾਂ ਵੀ ਆਂਟੀ ਆਈ ਕਾਹਤੋਂ ਨਹੀਂ ਹਲੇ ਤੱਕ।
ਕੀ ਆ, ਪਤਾ ਨਹੀਂ ਕਦੋਂ ਖੜੂਗਾ ਯਾਰ। ਹੁਣ ਮੈਂ ਖੇਤ ਜਾਣਾ ਸੀਗਾ, ਲੈ ਹੁਣ ਇਹ ਪੈਣ ਲੱਗ ਗਿਆ।
ਨਵੀਨ ਪੁੱਤ, ਮੈਂ ਤੈਨੂੰ ਐਂ ਕਹਿਨੀ ਐ, ਤੈਨੂੰ ਕੀ ਲੋੜ ਸੀ ਤੇਰੀ ਮਾਂ ਕੋਲੇ ਦੱਸਣ ਦੀ ਵੀ ਮਾਮੀ ਉੱਥੇ ਜਾ ਕੇ ਆਊ ਮਨਿੰਦਰ ਕੋਲੇ?
ਹਾਂ ਮੰਮੀ, ਦੱਸ ਮੰਮੀ। ਲੈ ਫਿਰ ਮੰਮੀ, ਇਹ ਚੋ ਕੀ ਆ, ਹੁਣ ਮੈਂ ਤਾਂ ਦੱਸਣਾ ਹੀ ਸੀਗਾ ਮੇਰੀ ਮਾਂ ਨੂੰ, ਹੁਣ ਉਹ ਤੋਂ ਥੋੜੀ ਮੈਂ ਕੋਈ ਗੱਲ ਲੁਕਾਊਂਗਾ।
ਇਹ ਤਾਂ ਕਿੱਡੀ ਕੁ ਸੀ ਗੱਲ ਲੁਕਾਉਣ ਵਾਲੀ, ਜੇ ਨਾ ਦੱਸਦਾ ਤਾਂ ਵੀ ਸਰਦਾ ਸੀ।
ਸਰਦਾ ਤਾਂ ਕਿਉਂ ਸੀਗਾ, ਹੁਣ ਤੂੰ ਦੇਖ ਲੈ ਮਾਮੀ ਕਿੱਡੀ ਬੇਇੱਜ਼ਤੀ ਕਰਾ ਗਈ ਉਹ ਆਪਣੀ ਹੈ। ਹੁਣ ਤੂੰ ਜਾਏਂਗੀ ਭਾਈ, ਸਾਨੂੰ ਤਾਂ ਦੇਖ ਗੁੱਸਾ ਆਊਗਾ।
ਹਮ।
ਅੱਗੇ ਤੇਰਾ ਕਿੰਨਾ ਕੁ ਉਹਨੇ ਹਾਲ ਚਾਲ ਪੁੱਛਿਆ, ਅਸੀਂ ਦੇਖ ਲੈ ਤੈਨੂੰ ਸਾਂਭਦੇ ਰਹੇ ਹਾਂ, ਅਸੀਂ ਵਰਤਦੇ ਰਹੇ ਹਾਂ ਤੇਰੇ ਨਾਲ, ਉਹ ਕਦੇ ਆ ਕੇ ਖੜੀ ਆ ਪੁੱਛਿਆ ਤੈਨੂੰ ਵੀ ਮਾਂ ਕਿਵੇਂ ਆ, ਠੀਕ ਆ ਜਾਂ ਨਹੀਂ? ਪਰ ਜੇ ਹੁਣ ਤੂੰ ਜਾਏਂਗੀ ਭਾਈ, ਸਾਨੂੰ ਤਾਂ ਦੇਖ ਆਊਗਾ ਗੁੱਸਾ।
ਪੁੱਤ ਗੱਲ ਤਾਂ ਇਹ ਹੈ ਨਾ ਵੀ ਚੱਲ ਆ ਕੇ ਖੜਨ, ਮੈਂ ਕਿਹੜਾ ਉਹਨੂੰ ਮੂੰਹ ਲਾਉਂਦੀ ਸੀ। ਉਹ ਤਾਂ ਚੱਲ ਜਿਨ੍ਹਾਂ ਦੇ ਕੰਮ ਕਰਦੀ ਐ ਉਹ ਬਾਹਲਾ ਕਹਿਣ ਲੱਗ ਗਏ ਵੀ ਭਾਈ ਤੇਰੀ ਦੋਹਤੀ ਰੋਂਦੀ ਐ, ਤੇਰੀ ਧੀ ਰੋਂਦੀ ਐ। ਮੈਂ ਆਖਿਆ ਚੱਲ ਮੈਂ ਕਿਹੜਾ ਉਹਨੂੰ ਘਰੇ ਵਾੜਨੀ ਸੀ, ਵੀ ਚੱਲ ਮਿਲ ਆਉਣੀ ਐ, ਤਾਂ ਸੋਚਿਆ ਸੀ ਪੁੱਤ ਮੈਂ ਤਾਂ।
ਘਰੇ ਤਾਂ ਨਹੀਂ ਵਾੜਨੀ ਸੀਗੀ ਮੰਮੀ, ਉਹ ਤਾਂ ਮੈਨੂੰ ਵੀ ਦਿਖਦਾਗਾ, ਨਾਲੇ ਉਹਨਾਂ ਦਾ ਹੁੰਦਾ ਤਾਂ ਕੋਈ ਮਤਲਬ ਹੀ ਨਹੀਂ, ਉਹਨਾਂ ਨੂੰ ਕੀ ਪਤਾਗਾ ਆਪਣੇ ਘਰ ਦੀ ਗੱਲ ਦਾ, ਉਹਨਾਂ ਨੂੰ ਕੀ ਉਹ ਆ।
ਪੁੱਤ ਹੋ ਹੀ ਜਾ, ਉਹ ਤਾਂ ਗੱਲ ਠੀਕ ਹੈ ਪੁੱਤ, ਹੋ ਹੀ ਜਾਂਦਾ।
ਹਾਂ ਫੇਰ
ਚੱਲ ਉਹਨਾਂ ਨੇ ਉਹਨੂੰ ਕਹਿਤਾ ਮਨਿੰਦਰ ਨੇ ਵੀ ਤੁਸੀਂ ਮੇਰੀ ਮਾਂ ਕੋਲੇ ਵਗ ਜਾਓ, ਹੈਂ, ਤਾਂ ਉਹ ਆ ਗਏ, ਨਹੀਂ ਅੱਗੇ ਕਿੰਨਾ ਕੁ ਆ ਗਏ ਸੀ ਉਹ।
ਆਏ ਨਹੀਂ ਹੁੰਦਾ ਮਾਂ। ਹੁਣ ਮੇਰੀ ਗੱਲ ਮੰਮੀ ਮੇਰੀ ਗੱਲ ਸੁਣ ਲੈ, ਦੇਖ ਤੂੰ ਮੈਨੂੰ ਆਦਾ ਪੁੱਤ ਮੰਨਦੀ ਹੈ ਨਾ?
ਹਾਂ ਪੁੱਤ, ਹਾਂ।
ਮੰਨਦੀ ਹੈ ਨਾ? ਤਾਂ ਬਸ ਫਿਰ ਹੁਣ ਜਦੋਂ ਮੈਂ ਦੇਖ ਲਿਆ ਆਪਦੀ ਮਾਂ ਦਾ ਨਹੀਂ ਇੰਨਾ ਕਰਦਾ, ਦੇਖ ਲੈ ਇੰਨਾ ਤੇਰਾ ਕਰਦਾ, ਉਹ ਢਿੱਲੀ ਮੱਠੀ ਰਹਿੰਦੀ ਆ, ਉਹਨੂੰ ਨੀ ਜਾ ਕੇ ਮੈਂ ਪੁੱਛਿਆ, ਦੋ ਮਹੀਨੇ ਹੋ ਗਏ ਇੱਥੇ ਬੈਠਾਂਗਾ ਤੇਰੇ ਕੋਲੇ, ਤੈਨੂੰ ਕੋਈ ਚੀਜ਼ ਦੀ ਘਾਟ ਹੋਣ ਦਿੱਤੀ ਆ ਮੈਂ?
ਘੱਟ ਤਾਂ ਨਹੀਂ ਆਉਣ ਦਿੱਤੀ ਪੁੱਤ।
ਦੇਖਭਾਲ ਨਹੀਂ ਕਰਦਾ ਤੇਰੀ, ਤਾਂ ਦੱਸ ਦੇ।
ਹਾਂ ਪੁੱਤ, ਦੇਖਭਾਲ ਤਾਂ ਸਾਰੀ ਕਰਦਾ ਹੈ।
ਹਾਂ ਤੇ ਫੇਰ ਹੁਣ ਜੇ ਮੇਰੇ ਤੋਂ ਵੀ ਬਾਹਰ ਹੋ ਕੇ ਜਾਏਂਗੀ ਤਾਂ ਉਹ ਮੰਮੀ ਤੇਰੀ ਫਿਰ ਮਰਜ਼ੀ ਹੈ। ਦੇਖ ਮੈਂ ਤਾਂ ਤਾਂ ਕੁਝ ਨਹੀਂ ਕਹਿੰਦੇ, ਫਿਰ ਜਾਂ ਤਾਂ ਉਹਨਾਂ ਨਾਲ ਰਿਸ਼ਤਾ ਰਹੂਗਾ ਤੇਰਾ ਜਾਂ ਸਾਡੇ ਨਾਲ ਰਹੂਗਾ, ਇੱਕ ਪਾਸਾ ਹੋ ਜਾਊਗਾ ਫਿਰ।
ਐ ਨਹੀਂ ਹੁੰਦਾ ਪੁੱਤ, ਮੈਂ ਤੁਹਾਡੇ ਨਾਲ ਥੋੜਾ ਰਿਸ਼ਤਾ ਤੋੜਨਾ, ਵਰਤੂੰਗੀ ਤਾਂ ਤੁਹਾਡੇ ਨਾਲ ਹੀ, ਜਦੋਂ ਸੰਭਾਲਿਆ ਤਾਂ ਤੁਸੀਂ ਆ ਮੈਨੂੰ ਮਰਦੀ ਪਈ ਨੂੰ, ਹੈਂ।
ਬਸ ਫਿਰ ਮੰਮੀ ਲੋੜ ਹੀ ਨਹੀਂ ਫਿਰ ਉਹਦੀਆਂ ਗੱਲਾਂ ਕਰਦੀ, ਆਪਾਂ ਨੂੰ ਕੀ ਲੋੜ ਆ ਜਾਣ ਦੀ ਉਹਦੇ ਕੋਲੇ, ਕੀ ਲੈਣਾ ਆਪਾਂ ਜਦੋਂ ਪਹਿਲਾਂ ਨਹੀਂ ਸੋਚਿਆ, ਪਹਿਲਾਂ ਤੇਰਾ ਕਿੰਨਾ ਕੁ ਸੋਚ ਲਿਆ।
ਤੇ ਪੁੱਤ ਬਸ ਉਹੀ
ਦੇਖ ਲਾ ਉਹਦੇ ਕਰਕੇ ਮਾਮਾ ਵਗ ਗਿਆ, ਉਹ ਕਿੰਨਾ ਕਰਦਾ ਹੁੰਦਾ ਸੀਗਾ, ਮਾਮਾ ਕਿੰਨਾ ਕਰਦਾ ਸੀਗਾ ਉਹਦਾ ਪਤਾ ਹੀ ਆ ਹੁਣ ਤੈਨੂੰ ਸਾਰਾ ਹੀ ਪਤਾ ਗਾ, ਜਾਨ ਭਰਦਾ ਸੀ ਉਹਦੇ ਉੱਤੋਂ ਦੀ, ਤੇ ਉਹਨੇ ਸੋਚਿਆ ਮਾੜਾ ਜਿਹਾ ਵੀ ਸੁੱਤੇ ਪਿਆਂ ਨੂੰ ਛੱਡ ਗਈ ਤੁਹਾਨੂੰ,
ਗੱਲ ਤਾਂ ਠੀਕ ਹੈ ਪੁੱਤ।
ਕੀ ਉਹਨੇ ਆਪਣੀ ਕਦਰ ਪਾ ਲਈ।
ਹਾਂ ਬਸ ਮੇਰਾ ਢਿੱਡ ਜਾ ਮੱਚਿਆ ਉਹਨਾਂ ਦੀਆਂ ਗੱਲਾਂ ਸੁਣ ਸੁਣ ਵੀ ਰੋਂਦੀ ਰਹਿੰਦੀ ਐ, ਲੋਕਾਂ ਦੇ ਘਰਾਂ 'ਚ ਕੰਮ ਕਰਦੀ ਐ, ਤਾਂ ਮੈਂ ਆਖਿਆ ਪੁੱਤ ਵੀ ਚੱਲ ਮੈਂ ਇੱਕ ਵਾਰ ਮਿਲ ਆਉਂਦੀ ਐ।
ਮੰਮੀ ਚੱਲ ਆਪਾਂ ਮ- ਢਿੱਡ ਤਾਂ ਆਪਾਂ ਤਾਂ ਹੁਣ ਮਚਾਵਾਂਗੇ ਹੀ, ਆਪਦੀ ਸੀ ਆਪਣੀ, ਆਪਣਾ ਮੱਚੂ ਆਪਣਾ ਨਾ ਮਚੂਗਾ ਹੋਰ ਕਿਹਦਾ ਮਚੂਗਾ? ਗੱਲ ਤਾਂ ਗੱਲ ਦੀ ਹੈ ਨਾ, ਫਿਰ ਉਹ ਵੀ ਸੋਚੇ, ਉਹਨੇ ਕਿੰਨਾ ਕੁ ਸੋਚ ਲਿਆ, ਉਹਨੇ ਮਚਾਇਆ ਢਿੱਡ, ਕਿੰਨੇ ਸਾਲ ਹੋ ਗਏ।
ਪੁੱਤ ਕੀ ਪਤਾ ਉਹ ਡਰਦੀ ਨਾ ਆਉਂਦੀ ਹੋਵੇ, ਹੈਂ, ਢਿੱਡ ਤਾਂ ਉਹਦਾ ਵੀ ਮੱਚਦਾ ਬਥੇਰਾ, ਯਾਦ ਬਥੇਰਾ ਕਰਦੀ ਐ ਉਹ ਕਹਿੰਦੇ, ਹੈਂ।
ਜਾਂ ਤਾਂ ਕਿਹੜਾ ਕਰਦੀ ਆ ਮੰਮੀ, ਨਾਲੇ ਡਰਨ ਡੁਰਨ ਵਾਲੀਆਂ ਗੱਲਾਂ ਕਿਹੜੀਆਂ ਕਰਦੀ ਆ ਤੂੰ? ਐਡਾ ਕੰਮ ਕਰਤੇ ਤੂੰ ਉਦੋਂ ਡਰੀ, ਅੱਛਾ ਹੁਣ ਡਰੂਗੀ ਆਪਣੇ ਤੋਂ ਉਹ? ਐਂ ਦੱਸ ਮੈਨੂੰ ਪਹਿਲਾਂ।
ਚੱਲ ਪੁੱਤ ਉਹਦੇ ਮੂੰਹ ਨੂੰ ਤਾਂ ਮੈਂ ਨਹੀਂ ਜਾਂਦੀ ਸੀ, ਉਹ ਜਵਾਕੜੀ ਦੇ ਮੂੰਹ ਨੂੰ ਜਾਂਦੀ ਸੀ। ਚੱਲ ਉਹਨੂੰ ਨਾਨੀ ਦਾ ਪਿਆਰ ਨਹੀਂ ਮਿਲਿਆ, ਚੱਲ ਮੈਂ ਕਿਹਾ ਮੈਂ ਜਾ ਆਵਾਂ, ਨਾਨੀ ਨਾਨੀ ਕਰਦੀ ਐ ਕਹਿੰਦੇ।
ਸਾਨੂੰ ਤਾਂ ਸਾਨੂੰ ਨਹੀਂ ਪਤਾ। ਦੇਖ ਮੰਮੀ, ਗੱਲ ਸਿੱਧੀ ਆ ਮੇਰੇ ਕੋਲ ਤਾਂ ਹੁਣ, ਜਾਂ ਜਾਂ ਫਿਰ ਸਾਡੇ ਨਾਲ ਵਰਤੇਂਗੀ ਜਾਂ ਉਹਨਾਂ ਨਾਲ ਵਰਤੇਂਗੀ, ਇੱਕ ਪਾਸਾ ਕਰ ਲੈ, ਕਿਵੇਂ ਮਰਜ਼ੀ ਕਰ ਲੈ, ਅਸੀਂ ਤੈਨੂੰ ਰੋਕਦੇ ਨਹੀਂ ਦੇਖ, ਠੀਕ ਹੈ? ਪਰ ਜਿਹੜੀ ਤੂੰ ਗੱਲ ਕਹਿਨੀ ਹੈ ਵੀ ਦੇਖ ਲੈ, ਮੈਂ ਜਿੰਨਾ ਤੇਰਾ ਕੀਤਾ ਉਹਨਾਂ ਆਪਦੀ ਮਾਂ ਦਾ ਨਹੀਂ ਕੀਤਾ ਸੀਗਾ ਮੈਂ। ਹੁਣ ਤੂੰ ਜਿਵੇਂ ਕਰਨਾ, ਜਿਵੇਂ ਤੇਰਾ ਦਿਲ ਕਹਿੰਦਾ ਉਵੇਂ ਕਰ ਲੈ ਮੰਮੀ, ਅਸੀਂ ਤਾਂ ਕੁਛ ਨਹੀਂ ਕਹਿੰਦੇ।
ਚੱਲ ਮੇਰਾ ਤਾਂ ਦਿਲ ਕੀ ਕਹਿੰਦਾ ਪੁੱਤ, ਮੇਰਾ ਤਾਂ ਦਿਲ ਤੁਹਾਡੇ ਨਾਲ ਹੀ ਹੈ, ਜਿਵੇਂ ਤੁਸੀਂ ਮੈਨੂੰ ਕਹੋਗੇ ਮੈਂ ਤਾਂ ਉਵੇਂ ਤੁਹਾਡਾ ਹੀ ਕਹਿਣਾ ਮੰਨੂਗੀ। ਬਾਕੀ ਮੈਂ ਤੈਨੂੰ ਐਂ ਕਹਿੰਦੀ ਵੀ ਚੱਲ ਤੇਰੀ ਮਾਂ ਨੂੰ ਪੁੱਛ ਲਾਂਦਾ ਵੀ ਮਾਮੀ ਬਾਹਲਾ ਕਰੀ ਜਾਂਦੀ ਸੀ ਵੀ ਇਹਨੂੰ ਜਾਇਆ ਆਉਣ ਦੇ, ਮੈਂ ਤਾਂ ਤਾਂ ਕਹਿੰਦੀ ਸੀ ਪੁੱਤ ਵੀ ਮਾੜੀ ਮਾੜੀ ਗੱਲ ਦੱਸੀ ਨਹੀਂ ਹੁੰਦੀ।
ਤੇ ਮੈਂ ਤਾਂ ਹੁਣ ਦੱਸੂਗੀ, ਮੈਂ ਕਿਵੇਂ ਇਹ ਜਿਹੀਆਂ ਗੱਲਾਂ ਲੁਕੋ ਸਕਦਾ ਮੰਮੀ? ਹੁਣ ਤੂੰ ਦੱਸ, ਤੂੰ ਆਪ ਹੀ ਦੱਸ ਦੇ।
ਚੱਲ ਠੀਕ ਹੈ ਪੁੱਤ, ਨਹੀਂ ਜਾਂਦੀ ਮੈਂ।
ਜੇ ਉਹਨੂੰ ਜੇ ਉਹਨੂੰ ਪਤਾ ਲੱਗ ਜਾਂਦਾ ਫੇਰ ਉਹ ਕੀ ਕਹਿੰਦੀ ਅਗਲੀ? ਉਹ ਤਾਂ ਫਿਰ ਮੈਨੂੰ ਹੀ ਬੋਲਦੀ ਨਾ ਵੀ ਹੁਣ ਤੂੰ ਮੇਰੇ ਤੋਂ ਗੱਲਾਂ ਲੁਕਾਉਣ ਲੱਗ ਗਿਆ, ਤੇਰਾ ਹੱਕ ਨਹੀਂ ਬਣਦਾ ਹੁਣ ਦੱਸਣ ਦਾ। ਉਹ ਕਿੰਨਾ ਕਿੰਨਾ ਕੋ ਬੋਲਦੀ, ਪਰ ਮੈਂ ਤਾਂ ਦੱਸਣਾ ਹੀ ਸੀ ਨਾ ਮਾਂ, ਨਾਲੇ ਸਾਨੂੰ ਤਾਂ ਗੁੱਸਾ ਆਉਂਦਾ ਗਾ ਦੇਖ ਜੇ ਉਹ ਉਹਦੇ ਕੋਲੇ ਜਾਏਂਗੀ ਤੂੰ, ਠੀਕ ਹੈ ਨਾ? ਅਸੀਂ ਇੰਨਾ ਕਰੀ ਜਾਂਦੇ ਆ ਕਰੀ ਜਾਂਦੇ ਆਗੇ, ਕਦੇ ਕਰਨ ਦੇ ਬਾਵਜੂਦ ਵੀ ਤੂੰ ਉਹਦੇ ਕੋਲੇ ਜਾਏਂਗੀ ਤਾਂ ਉਹ ਤੇਰੀ ਮਰਜ਼ੀ ਹੈ ਫਿਰ।
ਚੱਲ ਪੁੱਤ ਮੈਂ ਨਹੀਂ ਜਾਂਦੀ, ਠੀਕ ਹੈ। ਜਦੋਂ ਹੁਣ ਮੇਰੇ ਕੋਲੇ ਉਹ ਆਏ ਨਾ, ਮੈਂ ਸਿੱਧਾ ਉਹਨਾਂ ਨੂੰ ਜਵਾਬ ਦੇ ਦੂੰ ਵੀ ਭਾਈ ਇੱਥੇ ਆਉਣ ਦੀ ਕੋਈ ਲੋੜ ਨਹੀਂ।
ਹਾਂ ਬਸ ਠੀਕ ਹੈ, ਜਵਾਬ ਦੀ ਆਪਾਂ ਕੀ ਲੈਣਾ ਵਾ ਉਹ ਤੋਂ, ਤੇ ਤੇਰੇ ਨਾਲ ਅਸੀਂ ਖੜੇ ਆਂਗੇ, ਕੀ ਲੈਣਾ ਤੂੰ ਉਹਨਾਂ ਤੋਂ?
ਹਾਂ ਠੀਕ ਹੈ ਪੁੱਤ। ਹਾਂ ਚੰਗਾ, ਚੱਲ ਮੈਂ ਨਹੀਂ ਜਾਂਦੀ।
ਉਹਨਾਂ ਨਾਲੇ ਉਹ ਨਾ ਟੈਨਸ਼ਨ ਲਿਆ ਕਰ, ਹੈਗੇ ਅਸੀਂ ਤੇਰੇ ਨਾਲ, ਠੀਕ ਹੈ?
ਹਾਂ ਪੁੱਤ ਹੈਗਾ ਤਾਂ ਹਾਂ ਤੁਹਾਡੇ ਹੁੰਦੇ।
ਹਾਂ, ਵਧੀਆ ਦਵਾਈ ਦਵੂਈ ਲੈ ਕੇ ਵਧੀਆ ਆਪਦਾ ਸੈੱਟ ਹੋ ਜਾ, ਆਪਾਂ ਕੀ ਕਰਾਉਣਾ ਕਿਸੇ ਨੂੰ।
ਚੰਗਾ ਪੁੱਤ ਠੀਕ ਹੈ, ਤੇਰੇ ਸਿਰ ਤੇ ਮੈਨੂੰ ਕਾਹਦੀ ਟੈਨਸ਼ਨ ਹੈ ਪੁੱਤ।
ਹਾਂ ਹਾਂ ਬਸ ਠੀਕ ਆ।
ਹਾਂ ਠੀਕ ਹੈ ਪੁੱਤ, ਚੰਗਾ ਮੈਂ ਕਰ ਲਾਂ ਕੰਮ ਜਾ।
ਚਾਹ ਪੀਣੀ ਆ? ਚਾਹ ਪੀਣੀ ਆ ਤਾਂ ਬਣਾ ਦਿੰਦਾ ਮੈਂ।
ਬਸ ਪੁੱਤ ਕੋਈ ਨਾ, ਚਾਹ ਤਾਂ ਮੈਂ ਹੁਣੀ ਪੀ ਕੇ ਹਟੀ ਆਂ।
ਠੀਕ ਆ। ਲੈ, ਹੁਣ ਦੇਖ ਲੈ, ਹੁਣ ਕੁੜੀ ਦੀ ਯਾਦ ਆਉਂਦੀ ਆ, ਪਹਿਲਾਂ ਕਿੱਥੇ ਗਈ ਸੀ?
ਚਾਹ ਤਾਂ ਮੈਂ ਬਣਾ ਦਿੰਦੀ ਹਾਂ, ਪਰ ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ ਵੀ ਜੇ ਮੰਮੀ ਨੇ ਉਹ ਚਾਹ ਮੇਰੇ ਲਈ ਬਣਾਈ ਸੀਗੀ, ਮੈਂ ਨਹੀਂ ਪੀਤੀ ਤੇ ਮੰਮੀ ਰੱਖ ਵੀ ਸਕਦੇ ਸੀ। ਉਹਨਾਂ ਨੇ ਚਾਹ ਡੋਲਤੀ, ਨਾਲੇ ਮੈਨੂੰ ਇੰਨਾ ਕੁਝ ਸੁਣਾਇਆ। ਤਾਂ ਸਮਝ ਨਹੀਂ ਆਉਂਦੀ ਵੀ ਮੰਮੀ ਦੇ ਦਿਮਾਗ 'ਚ ਚੱਲ ਕੀ ਰਿਹਾ। ਉਸ ਦਿਨ ਵੀ ਮੰਮੀ ਪੱਖੇ 'ਤੇ ਚੜ੍ਹ ਕੇ, ਮਤਲਬ ਜਦੋਂ ਉਹਨਾਂ ਦੇ ਸੱਟ ਲੱਗੀ ਆ, ਅੱਗੇ ਤਾਂ ਕਦੇ ਉਹਨਾਂ ਨੇ ਸਫਾਈ ਕੀਤੀ ਨਹੀਂ, ਨਾਲੇ ਮੇਰੇ ਕਮਰੇ 'ਚ ਉਹਨਾਂ ਨੂੰ ਕੀ ਮਤਲਬ ਸੀਗਾ ਸਫਾਈ ਕਰਨ, ਨਾਲੇ ਪੱਖੇ ਦੇ ਉੱਤੇ। ਮੈਨੂੰ ਤਾਂ ਸਮਝ ਨਹੀਂ ਆ ਰਿਹਾ, ਮੈਨੂੰ ਤਾਂ ਕੁਛ ਵੀ ਠੀਕ ਨਹੀਂ ਲੱਗ ਰਿਹਾ ਮੰਮੀ ਕਰ ਕੀ ਰਹੀ ਆ। ਨਾਲੇ ਜਦੋਂ ਦੇਖਦੀ ਆ ਨਾ ਮੰਮੀ ਘਰੋਂ ਬਾਹਰ ਹੀ ਹੁੰਦੀ ਆ, ਪਤਾ ਨਹੀਂ ਕਰਦੇ ਕੀ ਰਹਿੰਦੇ ਮੰਮੀ ਤੇ ਡੈਡੀ। ਮੈਨੂੰ ਨਾ ਐਂ ਲੱਗਦਾ ਵੀ ਸ਼ਾਇਦ ਮੇਰੇ ਖਿਲਾਫ ਨਾ ਕੋਈ ਪਲੈਨਿੰਗ ਚੱਲ ਰਹੀ ਆ, ਤਾਂਹੀਓ ਫਿਰ ਨਾ ਮੰਮੀ ਮੇਰੇ ਨਾਲ ਢੰਗ ਨਾਲ ਗੱਲ ਨਹੀਂ ਕਰ ਰਹੀ। ਅਤੇ ਨਾਲੇ ਡੈਡੀ ਵੀ ਨਹੀਂ ਅੱਜ ਕੱਲ੍ਹ ਮੇਰੇ ਨਾਲ ਕੋਈ ਗੱਲਬਾਤ ਕਰਦੇ, ਜਿਵੇਂ ਪਹਿਲਾਂ ਇੰਨੇ ਪਿਆਰ ਨਾਲ ਗੱਲ ਕਰਦੇ ਸੀ। ਲਾਡੀ ਵੀ ਕਾਫੀ ਪਹਿਲਾਂ ਨਾਲੋਂ ਬਦਲਿਆ ਬਦਲਿਆ ਲੱਗ ਰਿਹਾ, ਨਾ ਉਹ ਵੀ ਮੇਰੇ ਨਾਲ ਕੋਈ ਗੱਲਬਾਤ ਕਰਦਾ। ਨਹੀਂ ਤਾਂ ਲਾਡੀ ਕਦੇ ਵੀ ਨਹੀਂ ਉਹਨੇ ਐਵੇਂ ਕੀਤਾ ਸੀ, ਮੇਰੇ ਨਾਲ ਪਿਆਰ ਨਾਲ ਗੱਲ ਤਾਂ ਕਰਦਾ ਸੀ। ਮੈਨੂੰ ਤਾਂ ਕੁਛ ਵੀ ਸਹੀ ਨਹੀਂ ਲੱਗ ਰਿਹਾ, ਮੇਰੇ ਨਾਲ ਹੋ ਕੀ ਰਿਹਾ। ਜੇ ਮੈਂ ਆਪਦੇ ਘਰਦਿਆਂ ਨੂੰ ਫੋਨ ਲਾ ਤਾ, ਮੰਮੀ ਨਾਲ ਗੱਲ ਕੀਤੀ ਮੈਨੂੰ ਲੈ ਜਾਓ, ਉਦੋਂ ਹੀ ਮੰਮੀ ਨੇ ਆ ਕੇ ਫੋਨ ਫੜ ਲਿਆ ਅਤੇ ਵਧੀਆ ਗੱਲ ਕੀਤੀ। ਚੱਲ ਕੀ ਰਿਹਾ, ਮੈਨੂੰ ਤਾਂ ਕੁਛ ਵੀ ਸਮਝ ਨਹੀਂ ਆ ਰਹੀ। ਮੈਨੂੰ ਤਾਂ ਨਾ ਹੁਣ ਇਸ ਘਰ ਦੇ ਵਿੱਚ ਰਹਿ ਕੇ ਨਾ ਦਿਨੋਂ ਦਿਨ ਡਰ ਲੱਗ ਰਿਹਾ, ਸਮਝ ਨਹੀਂ ਆ ਰਿਹਾ ਹੋ ਕੀ ਰਿਹਾ।
ਮੈਨੂੰ ਐਂ ਲੱਗਦਾ ਵੀ ਨਾ ਪੱਕਾ ਮੰਮੀ ਤੇ ਡੈਡੀ ਨਾ ਮੇਰੇ ਖਿਲਾਫ ਕੋਈ ਪਲੈਨਿੰਗ ਕਰ ਰਹੇ ਆ। ਇੰਨਾ ਕੁ ਤਾਂ ਮੈਂ ਸਮਝ ਹੀ ਸਕਦੀ ਹਾਂ ਵੀ ਪਹਿਲਾਂ ਵਾਲੀਆਂ ਗੱਲਾਂ ਤਾਂ ਰਹੀਆਂ ਨਹੀਂ, ਪਹਿਲਾਂ ਮੇਰੇ ਨਾਲ ਪਿਆਰ ਨਾਲ ਗੱਲ ਕਰਦੇ ਸੀ। ਮੈਨੂੰ ਲੱਗਦਾ ਨਾ ਹੁਣ ਮੈਨੂੰ ਸਾਰੀ ਨਿਗਾਹ ਰੱਖਣੀ ਪਊਗੀ ਵੀ ਇਹ ਕਰ ਕੀ ਰਹੇ ਨੇ। ਕਿੰਨੇ ਕੁ ਟਾਈਮ ਮੈਂ ਭੋਲੀ ਬਣ ਕੇ ਚੱਲੀ ਜਾਊਂਗੀ? ਇਹ ਤਾਂ ਨਜਾਇਜ਼ ਫਾਇਦਾ ਹੀ ਚੱਕਣ ਲੱਗ ਗਏ। ਮੈਨੂੰ ਨਾ ਪਤਾ ਕਰਨਾ ਪੈਣਾ ਵੀ ਇਹ ਮੇਰੇ ਖਿਲਾਫ ਕੀ ਸਾਜ਼ਿਸ਼ ਕਰ ਰਿਹਾ। ਐਂ ਤਾਂ ਨਹੀਂ ਗੱਲ ਬਣਨੀ। ਨਾਲੇ ਮੰਮੀ ਨਾਲ ਵੀ ਮੈਂ ਕਰਦੀ ਹਾਂ ਵੀ ਸਾਰੀ ਇਹ ਗੱਲ ਹੋ ਰਹੀ ਹੈ ਮੰਮੀ ਇਸ ਘਰ ਵਿੱਚ ਮੈਨੂੰ ਨਹੀਂ ਪਤਾ ਚੱਲ ਕੀ ਰਿਹਾ। ਦੇਖਦੀ ਹਾਂ।
ਕੀ ਕਰਦੇ?
ਕੁਛ ਨਹੀਂ ਕਰਦਾ, ਮਾੜਾ ਜਿਹਾ ਨਾ ਕੰਮ ਜਿਹਾ ਦੇਖੀ ਜਾਂਦਾ ਸੀ ਫੋਨ 'ਚ, ਆਹ ਦਫ਼ਤਰ ਦਾ ਕੰਮ ਜਿਹਾ ਆਇਆ ਸੀਗਾ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਗੱਲ ਕਰਨੀ ਸੀ? ਇੱਕ ਛੱਡ ਦੋ ਕਰ।
ਮੈਂ ਤਾਂ ਮਨਿੰਦਰ ਨੂੰ ਤੇ ਹਰਪ੍ਰੀਤ ਨੂੰ ਗੱਲਾਂ ਕਰਦਿਆਂ ਨੂੰ ਸੁਣ ਕੇ ਆਈ ਹਾਂ, ਇੰਨੀਆਂ ਖੁਸ਼ ਨੇਗੀਆਂ, ਬਹੁਤ ਜ਼ਿਆਦਾ, ਜਿਵੇਂ ਕਹਿੰਦੇ ਹੁੰਦੇ ਆ ਰੱਬ ਉਹਨਾਂ ਨੂੰ ਸਿੱਧਾ ਆ ਕੇ ਮਿਲਿਆ ਹੁੰਦਾ ਗਾ। ਇੰਨੀਆਂ ਖੁਸ਼, ਮੈਨੂੰ ਤਾਂ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਲੱਗਦਾ। ਪਰ
ਕਿਹੜੀ ਗੱਲ ਤੋਂ?
ਆਹੀ ਕੁੜੀ ਨੂੰ ਇਹ ਆ ਮੇਰੀ ਨਾਨੀ ਆਊਗੀ, ਨਿੰਦਰ ਨੂੰ ਇਹ ਆ ਵੀ ਮੇਰੀ ਮੇਰੀ ਮਾਂ ਮਿਲਣ ਆਊਗੀ। ਮੈਨੂੰ ਹੁਣ ਫਿਕਰ ਜਿਹੀ ਹੋਈ ਪਈ ਹੈਗੀ ਵੀ ਦੋ ਦਿਨ ਹੋ ਗਏ ਨੇਗੇ, ਆਂਟੀ ਆਈ ਨਹੀਂ ਹੈਗੀ ਗੀ। ਜੇ ਉਹ ਨਾ ਆਈ ਵਿਚਾਰੀਆਂ ਦਾ ਨਾ ਦਿਲ ਟੁੱਟ ਜੂਗਾ।
ਉਹ ਕੰਮੋਂ ਉਹਦੀ ਹੈਗੀ ਆ ਬਗਾਨੇ ਹੱਥ ਜਾਨ, ਕੀ ਪਤਾ ਕੀ ਕੰਮ ਕਹਿਤਾ ਹੋਊ, ਕੀ ਕੰਮ ਹੋ ਗਿਆ ਹੋਣਾ। ਕੋਈ ਗੱਲ ਨਹੀਂ, ਆ ਜੂਗੀ। ਰਹੀ ਗੱਲ ਉਹਨੂੰ ਲਿਆਉਣ ਦੀ, ਆਪਾਂ ਚੱਲਾਂਗੇ, ਜਾ ਕੇ ਲੈ ਆਵਾਂਗੇ ਆਪਾਂ।
ਉਹ ਤਾਂ ਗੱਲ ਹੈਗੀ ਆ, ਕਿਉਂਕਿ ਕਿਸੇ ਦੀ ਆਸ ਟੁੱਟਣੀ, ਕਿਸੇ ਦਾ ਸੁਪਨਾ ਟੁੱਟਣਾ ਹਨਾ ਕਤਲ ਦੇ ਬਰਾਬਰ ਹੋ ਜਾਂਦਾ। ਪਤਾ ਨਹੀਂ ਇਹਨਾਂ ਦੇ ਦਿਲ ਤੇ ਕੀ ਬੀਤੂ। ਜੇ ਤੁਸੀਂ ਹੁਣ ਲੰਘੋਗੇ ਤਾਂ ਤੁਸੀਂ ਜਾ ਆਇਓ, ਆਪਣੇ ਕੋਲ ਤਾਂ ਨੰਬਰ ਨੰਬਰ ਵੀ ਨਹੀਂ ਹੈਗਾ ਵੀ ਆਪਾਂ ਗੱਲ ਹੀ ਕਰ ਲਈਏ।
ਉਹ ਮੇਰੀ ਗੱਲ ਸੁਣ, ਤੂੰ ਬੇਫਿਕਰ ਹੋ ਜਾ, ਆਪਾਂ ਜਾਵਾਂਗੇ, ਬਿਠਾ ਕੇ ਗੱਡੀ ਤੇ ਆਪਾਂ ਲੈ ਆਵਾਂਗੇ ਉਹਨਾਂ ਨੂੰ, ਇਹਨਾਂ ਨੂੰ ਮਿਲਾ ਦਿਆਂਗੇ। ਐਡੀ ਐਡੀ ਕਾਹਦੀ ਟੈਨਸ਼ਨ ਆ ਗਈ?
ਉਹ ਤਾਂ ਠੀਕ ਆ, ਆਪਾਂ ਜਾਵਾਂਗੇ, ਪਰ ਆਂਟੀ ਨੇ ਤਾਂ ਕਿਹਾ ਸੀ ਵੀ ਮੈਂ ਆਉਂਗੀ। ਵੀ ਬੰਦਾ ਫਿਰ ਆਉਂਦਾ ਤਾਂ ਹੈਗਾ ਗਾ, ਇੰਨਾ ਵੀ ਨਹੀਂ ਵੀ ਉਹ ਸਾਰੀ ਦਿਹਾੜੀ ਸਿਰਹਾਣੇ ਬੈਠੇ ਰਹਿੰਦੇ ਨੇਗੇ।
ਉਹ ਕੰਮੋਂ ਉਹਨੇ ਐਂ ਤਾਂ ਕਿਹਾ ਸੀ ਵੀ ਮੈਂ ਆਉਂਗੀ, ਉਹਨੂੰ ਆਪਾਂ ਵੀ ਤਾਂ ਇਹ ਗੱਲ ਕਹਿ ਕੇ ਆਏ ਸੀ ਵੀ ਅਸੀਂ ਆ ਕੇ ਲੈ ਜਾਂਗੇ। ਹੋ ਸਕਦਾ ਆਪਣੀ ਡੀ- ਉਡੀਕ ਕਰੀ ਜਾਂਦੀ ਹੋਵੇ ਵੀ ਭਾਈ ਆਉਣਗੇ, ਮੈਨੂੰ ਆ ਕੇ ਲੈ ਕੇ ਜਾਣਗੇ।
ਉਹ ਤਾਂ ਠੀਕ ਆ, ਆਪਾਂ ਤਾਂ ਨਾ ਐਡੇ ਬੇਦਿਮਾਗ ਆ ਦੋਨੇ ਜਾਣੇ। ਇੱਕ ਗੱਲ ਤਾਂ ਬਸ ਆਪਣੇ ਯਾਦ ਰਹਿੰਦੀ ਆ ਤੇ ਦੂਜੀ ਯਾਦ ਨਹੀਂ ਰਹਿੰਦੀ। ਉਹਨੂੰ ਐਂ ਵੀ ਨਹੀਂ ਕਿਹਾ ਵੀ ਚੱਲ ਵੀ ਤੇਰੇ ਕੋਲ ਮਾਤਾ ਫੋਨ ਹੈ ਨਹੀਂ, ਕਿਸੇ ਆਸ ਗੁਆਂਢ ਦਾ ਨੰਬਰ ਦੇ ਦੇ, ਬੰਦਾ ਗੱਲ ਹੀ ਕਰ ਲੈਂਦਾ ਗਾ।
ਉਹ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਉਹਦੇ ਕੋਲੇ ਫੋਨ ਨਹੀਂ ਹੈਗਾ। ਉਹਨੂੰ
ਕਿਤੇ ਯਾਰ ਊਂ ਨਾ ਬਿਮਾਰ ਹੋ ਗਈ ਹੋਵੇ, ਮੈਂ ਤਾਂ ਐਂ ਸੋਚੀ ਜਾਂਦੀ ਹੈਗੀ।
ਹਾਂ, ਇਹ ਵੀ ਗੱਲ ਹੋ ਸਕਦੀ ਆ, ਬਜ਼ੁਰਗ ਸਰੀਰ ਆ, ਵੀ ਕਈ ਵਾਰੀ ਬਿਮਾਰ ਠਮਾਰ ਹੋ ਗਈ ਹੋਵੇ। ਮੈਂ ਤੈਨੂੰ ਇਹੀ ਗੱਲ ਕਹਿਣਾ ਵੀ ਆਪਾਂ ਜਾ ਕੇ ਲਿਆਵਾਂਗੇ ਉਹਨਾਂ ਨੂੰ, ਕੋਈ ਗੱਲ ਨਹੀਂ, ਆਪਾਂ ਚੱਲਦੇ ਆਂ। ਇਹ ਗੱਲ ਇਹਨਾਂ ਨੂੰ ਨਾ ਦੱਸੀ ਵੀ ਅਸੀਂ ਉਹਨਾਂ ਨੂੰ ਲੈਣ ਜਾਣਾ।
ਤੇ ਉਹ ਉਹ ਤਾਂ ਠੀਕ ਆ, ਮੇਰਾ ਤਾਂ ਨਾ ਪੇਟ ਖਰਾਬ ਹੋਇਆ ਪਿਆ, ਮੈਂ ਤਾਂ ਬਿਮਾਰ ਹੋਈ ਪਈ ਆ। ਜਾਂ ਤਾਂ ਮੈਨੂੰ ਪਹਿਲਾਂ ਦਵਾਈ ਦਵੂਈ ਲਿਆ ਕੇ ਦੇਵੋ, ਤੇ ਨਾਲੇ ਮੇਰੀ ਗੱਲ ਸੁਣ, ਬਾਪੂ ਦਾ ਫੋਨ ਫਾਨ ਤਾਂ ਨਹੀਂ ਆਇਆ ਤੁਹਾਡੇ ਕੋਲ?
ਹਲੇ ਮੇਰੇ ਕੋਲੇ ਬਾਪੂ ਦਾ ਕੋਈ ਫੋਨ ਨਹੀਂ ਆਇਆ। ਮੈਂ ਤੈਨੂੰ ਐਂ ਕਹਿਣਾ, ਕੋਈ ਗੱਲ ਨਹੀਂ, ਆਪਾਂ ਚੱਲਦੇ ਆਂ, ਨਾਲੇ ਤੈਨੂੰ ਦਵਾਈ ਦੇ।
ਮੈਂ ਹਜੇ ਨਹੀਂ ਜਾਂਦੀ ਹੈਗੀ, ਮੈਂ ਆਏ ਕਿਵੇਂ ਤੁਰ ਪਾਂ ਘਰੋਂ? ਮੈਂ ਬਿਮਾਰ ਹੋਈ ਪਈ ਆ, ਮੈਂ ਮੇਰਾ ਘਰੋਂ ਨਿਕਲਣ ਨੂੰ ਜੀ ਨਹੀਂ ਕਰਦਾ।
ਕਿੱਥੇ? ਉਹ ਗੁਰੂ, ਮੈਂ ਐਂ ਕਹਿਣਾ ਵੀ ਦਵਾਈ ਦਵਾ ਕੇ ਲਿਆਉਣੀ ਆ ਤੈਨੂੰ ਡਾਕਟਰ ਦਿਓ।
ਫਿਰ ਉਧਰ ਹੀ ਉਧਰ ਹੀ ਨਹੀਂ ਮੈਂ ਜਾਂਦੀ ਹੈਗੀ ਕਿ ਮੇਰਾ ਤਾਂ ਦਿਮਾਗ ਖਰਾਬ ਹੋਇਆ ਪਿਆ ਇੱਕ ਉਹਨਾਂ ਦੀਆਂ, ਮੇਰੀ ਤਾਂ ਸੁਣ ਲਓ, ਉਹਨਾਂ ਦੀਆਂ ਗੱਲਾਂ ਸੁਣ ਸੁਣ ਵੀ ਦਿਮਾਗ ਖਰਾਬ ਹੋਇਆ ਪਿਆ ਮੇਰਾ ਤਾਂ।
ਉਧਰ ਤਾਂ ਆਪਾਂ ਚੱਲ ਵੜਾਂਗੇ ਉਧਰ ਤਾਂ ਜ- ਹੂੰ
ਵੀ ਮੈਂ ਵੀ ਨਾ ਬੇਵਕੂਫ ਪਹਿਲਾਂ ਹੀ ਬਕ ਦਿੰਨੀ ਆ ਵੀ ਹਾਂ ਜਾਣਾਗਾ, ਮੈਂ ਤਾਂ ਦੱਸ ਕੇ ਨਾ ਜਾਂਦੀ ਤਾਂ ਇੰਨਾ ਵਿਚਾਰੀਆਂ ਆਸਾਂ ਉਮੀਦਾਂ ਨਾ ਹੁੰਦੀਆਂ।
ਤੇ ਫੇਰ ਕੀ ਹੋ ਗਿਆ, ਉਹਨੇ ਆਉਣਾ ਹੀ ਆ, ਆਜੂ। ਕਈ ਵਾਰੀ ਬੰਦਾ ਬਿਮਾਰ ਵੀ ਹੋ ਸਕਦਾ, ਬੰਦੇ ਨੂੰ ਕੋਈ ਸੌ ਕੰਮ
ਉਹ ਤਾਂ ਗੱਲ ਮੈਂ ਤੁਹਾਡੀ ਮੰਨਦੀ ਆ ਵੀ ਕੰਮ ਹੋ ਸਕਦਾ, ਪਤਾ ਨਹੀਂ ਕਿਉਂ, ਪਤਾ ਨਹੀਂ ਮੈਂ ਹੀ ਜ਼ਿਆਦਾ ਸੋਚਦੀ ਆ, ਮੇਰਾ ਤਾਂ ਦਿਮਾਗ ਨਾ ਉਲਟਾ ਪੁਲਟਾ ਹੀ ਸੋਚਣ ਲੱਗ ਜਾਂਦਾ। ਮੈਨੂੰ ਤਾਂ ਇਹ ਹੋਇਆ ਪਿਆ ਹੁਣ ਵੀ ਜੇ ਨਾ ਆਈ ਫੇਰ।
ਹੁੰਦਾ। ਕਿਉਂ ਕਮਲੀਆਂ ਗੱਲਾਂ ਕਰੀ ਜਾਂਦੀ ਆ? ਉਹ ਆਊਗੀ ਜਦੋਂ ਉਹਨੇ ਕਹਿ ਤਾ। ਆਪਣੇ ਵੀ ਤਾਂ ਘਰੇ ਸੌ ਪ੍ਰੋਬਲਮਾਂ ਹੋ ਜਾਂਦੀਆਂ, ਅਗਲੇ ਦੇ ਵੀ ਘਰੇ ਕੋਈ ਦਿੱਕਤ ਆ ਗਈ ਹੋਣੀ ਹੈ।
ਹਾਂ ਇਹ ਵੀ ਆ, ਚਲ ਕੋਈ ਨਾ, ਜੇ ਮੈਨੂੰ ਵੀ ਪੁੱਛਿਆ ਮੈਂ ਇਹੀ ਕਹੂੰਗੀ ਉਹਨੂੰ ਵੀ ਕੋਈ ਨਾ ਭਾਈ ਜਲਦੀ ਆਊਗੀ, ਆਪਾਂ ਹੁਣ ਚੂਰਮੂ ਸਪੂਰਮੂ ਗੇੜਾ ਕੱਢਿਆ ਆਵਾਂਗੇ, ਹੁਣ ਨਹੀਂ ਇਹਨੂੰ ਦੱਸ ਕੇ ਜਾਂਦੇ।
ਹਾਂ, ਹੁਣ ਇਹਨੂੰ ਦੱਸ ਕੇ ਨਹੀਂ ਜਾਂਦੇ ਆਪਾਂ, ਕੋਈ ਗੱਲ ਨਹੀਂ, ਤੂੰ ਐਂ ਕਰ।
ਮੇਰੀ ਗੱਲ ਅੱਡੇ ਡਿਊਟੀ ਤਾਂ ਨਹੀਂ ਜਾਣਾ ਹੈਗਾ ਅੱਜ ਕਿਤੇ?
ਨਹੀਂ, ਡਿਊਟੀ ਨਹੀਂ ਜਾਣਾ। ਤੂੰ ਨਾ ਚਾਹ ਦੀ ਘੁੱਟ ਬਣਾ, ਨਾਲੇ ਤਾਂ ਘੁੱਟ ਤੂੰ ਪੀ ਲੈ, ਇਦੋਂ ਬਾਅਦ ਫਿਰ ਮੈਂ ਆਪਾਂ ਤੈਨੂੰ ਦਵਾਈ ਦਵਾ ਕੇ ਲਿਆਉਣਾ ਮੈਂ।
ਮੈਂ ਨਹੀਂ, ਮੈਂ ਤਾਂ ਚਾਹ ਨਾ ਪੀਵਾਂ ਤੇ ਨਾ ਬਣਾਵਾਂ, ਮੇਰਾ ਤਾਂ ਚਿੱਤ ਕਾਹਲਾ ਪਈ ਜਾਂਦਾ।
ਜਾਂ ਮਨਿੰਦਰ ਨੂੰ ਕਹਦੇ, ਜਾਂ ਮਨਿੰਦਰ ਨੂੰ ਕਹਦੇ ਬਣਾ ਦੂਗੀ ਘੁੱਟ।
ਹਾਏ ਮੈਂ ਸੌਂ ਲੱਗੇ ਬੰਦਾ ਬਿਮਾਰ ਨਾ ਹੋਵੇ, ਊਂ ਕੁਛ ਨਾ ਢਿੱਡ ਢੁੱਡ ਦੁਖਣ ਲੱਗ ਜਾਏ, ਜਿਹੜੇ ਲੂਜ ਮੋਸ਼ਨ ਲੱਗ ਜਾਂਦਾ ਨਾ ਬੰਦੇ ਨੂੰ, ਇਹ ਮਾਰ ਦਿੰਦੇ ਨੇਗੇ।
ਉਹ ਚੱਲ ਕੋਈ ਨਾ, ਜਾ ਭੱਜ ਜਾ, ਤੂੰ ਉਹ ਕਹਿ ਮਨਿੰਦਰ ਨੂੰ ਜਾ ਕੇ।
ਹਾਏ, ਕੋਈ ਨਹੀਂ ਹੈਗੀ।
ਉਹ ਇੱਥੋਂ ਪੈਸੇ ਚੱਕ ਕੇ ਲਿਆਈ ਉਹ ਜੱਸੀ।
ਆਉਣੀ ਹੈ ਜੀ। ਮੇਰੀ ਗੱਲ ਸੁਣੋ, ਕੋਈ ਨੀ, ਪੈਸੇ ਤਾਂ ਮੈਂ ਲਿਆ ਦਿੰਨੀ ਆ, ਮੈਨੂੰ ਦੱਸ ਤਾਂ ਦਿਓ ਪੂਰੀ ਗੱਲ, ਤੁਸੀਂ ਕਿੱਥੇ ਜਾਂਦੇ ਹੋ?
ਯਾਰ ਕੰਮ ਦੇ ਸਿਲਸਿਲੇ 'ਚ ਜਾ ਰਹੇ ਜੈਪੁਰ, ਤੈਨੂੰ ਕਿਹਾ ਤਾਂ ਹੈ ਮੈਨੂੰ ਚਾਰ ਦਿਨ ਲੱਗ ਜਾਣਗੇ।
ਚਾਰ ਦਿਨ ਲੱਗ ਜਾਣਗੇ?
ਲੱਗਣਗੇ ਦੋ ਦਿਨਾਂ ਤਾਂ। ਚਲ ਤਾਂ ਹੋ ਗਿਆ।
ਲੈ ਦੱਸ, ਇੱਥੇ ਹੁਣ ਮੈਂ ਰਹਿ ਜੂ ਇਕੱਲੀ, ਮਗਜ ਖਪਾਈ ਕਰ ਲਾਂ।
ਕੱਲੀ ਕਿਉਂ? ਸਾਰੀਆਂ ਤੇਰੀ ਨੂੰਹ ਰਾਣੀ ਤੇਰੀ ਅਹ ਤੇਰੇ ਕੋਲੇ ਆ, ਮੁੰਡਾ ਤੇਰੇ ਕੋਲੇ ਆ, ਹੋਰ ਦੱਸ ਤੈਨੂੰ ਕੀ ਚਾਹੀਦਾ?
ਨੂੰਹ ਰਾਣੀ ਪਤਾ ਹੀ ਹੈ ਤੁਹਾਨੂੰ ਨੂੰਹ ਰਾਣੀ ਦਾ, ਨਾਲੇ ਮੇਰਾ ਕਿੰਨਾ ਕੁ ਉਹਦੇ ਨਾਲ ਪਿਆਰ ਮੁਹੱਬਤ ਹੈ ਨੂੰਹ ਰਾਣੀ ਨਾਲ।
ਮੇਰੀ ਗੱਲ ਸੁਣ,
ਹਾਂ।
ਮੈਂ ਨਾ ਜੈਪੁਰ ਇਹਦੇ ਕੰਮ ਵਾਸਤੇ ਹੀ ਚੱਲਿਆ।
ਅੱਛਾ।
ਆ ਸੁੱਖ ਵਾਲੇ ਕੰਮ, ਠੀਕ ਹੈ ਨਾ? ਤੂੰ ਵੇਂਦੀ ਜਾਈ ਹੁਣ ਹੁੰਦਾ ਕੀ ਹੈ। ਉਹ ਕਹਿੰਦੇ ਹੁੰਦੇ ਆ ਨਾ, ਜਦੋਂ ਕਹਿੰਦੇ ਘਿਓ ਸਿੱਧੀ ਉਂਗਲ ਨਾਲ ਨਹੀਂ ਨਿਕਲਦਾ ਤਾਂ ਉਂਗਲ ਟੇਢੀ ਕਰਨੀ ਪੈਂਦੀ ਹੈ, ਬਸ ਉਹੀ ਗੱਲ ਹੈ।
ਟੇਢੀ ਤੇ ਜੈਪੁਰ ਦਾ ਕੀ ਹੱਲ ਹੋ ਜਾਊਗਾ?
ਜਦੋਂ ਹੱਲ ਹੋ ਗਿਆ ਤੈਨੂੰ ਉਦੋਂ ਪਤਾ ਲੱਗੂ, ਪਹਿਲਾਂ ਨਹੀਂ ਮੈਂ ਦੱਸਣਾ। ਲੱਗੀ ਸਮਝ?
ਕਿ ਉੱਥੇ ਕੋਈ ਬਾਬਾ ਬੂਬਾ?
ਓਹੋ ਯਾਰ, ਬਾਬੇ ਕੋਲ ਜਾਣਾ ਥੋੜਾ ਬੁੜੀਆਂ ਦਾ ਕੰਮ ਹੈ, ਬਸ ਤਾਂ ਫਿਰ ਕੰਡੇ ਕਢਾਉਣੇ ਹੁੰਦੇ।
ਕੰਡੇ ਕਢਾਉਣੇ ਹੁੰਦੇ ਆ?
ਓਏ ਛੱਡ ਇਹਨਾਂ ਗੱਲਾਂ ਨੂੰ, ਇਹ ਗੱਲਾਂ ਜੇ ਤੈਨੂੰ ਹੱਲ ਹੋ ਗਿਆ ਤੈਨੂੰ ਆਪੇ ਪਤਾ ਲੱਗ ਜੂਗਾ। ਤੂੰ ਐਂ ਕਰ, ਮੈਂ ਤੈਨੂੰ ਰਾਤ ਵੀਹ ਹਜ਼ਾਰ ਰੁਪਏ ਫੜਾਇਆ ਸੀ, ਕਿੱਥੇ ਰੱਖਿਆ? ਉਹ ਪੈਸੇ ਲਿਆ ਕੇ ਦੇ ਮੈਨੂੰ।
ਚੱਲ ਲਿਆ ਕੇ ਦੇ ਦਿੰਦੀ ਆ, ਗੱਲ ਤਾਂ ਪੂਰੀ ਦੱਸ ਦਿਆ ਕਰੋ।
ਕੋਈ ਨਹੀਂ, ਗੱਲ ਤੈਨੂੰ ਫੇਰ ਹੀ ਦੱਸੂਗਾ ਮੈਂ, ਠੀਕ ਹੈ ਨਾ? ਨਾਲੇ ਆ ਗੱਡੀ 'ਚ ਰੱਖ, ਚੱਲ ਮੈਂ ਗੱਡੀ 'ਚ ਰੱਖਦਾ, ਤੂੰ ਪੈਸੇ ਲਿਆ ਕੱਢ ਕੇ।
ਅ, ਹਾਂਜੀ ਆਂਟੀ।
ਅੱਛਾ, ਫੁੱਲ ਬੂਟੇ ਬਣਾਈ ਜਾਨੀ ਆ। ਪਹਿਲਾਂ ਤਾਂ ਮੈਨੂੰ ਇਹ ਦੱਸ, ਤੇਰੀ ਮਾਂ ਕਿੱਥੇ ਹੈਗੀ?
ਇੱਥੇ ਹੀ ਹੋਣੀ ਮੰਮੀ ਤਾਂ।
ਲੈ ਮੰਮੀ ਇੱਥੇ ਹੋਣੀ ਆ, ਸਾਰਾ ਘਰ ਫਰੋਲਤਾ ਮੈਂ, ਤੇਰੀ ਮੰਮੀ ਤਾਂ ਜਿਵੇਂ ਨਾ ਗਵਾਚ ਗਈ ਹੁੰਦੀ ਹੈਗੀ।
ਨਹੀਂ ਨਹੀਂ, ਇੱਧਰ ਉੱਪਰ ਕੱਪੜੇ ਪਾਉਣ ਵਗ ਗਏ ਹੋਣਗੇ ਛੱਤ ਤੇ।
ਹਾਂ, ਪਰ ਛੱਤ ਤੇ ਬਾਗੀ ਹੋਊਗੀ ਹਨਾ।
ਹਾਂਜੀ।
ਤੇ ਕੀ ਬਣਾਈ ਜਾਨੀ ਆ ਤੂੰ ਫੁੱਲ ਜੇ?
ਮੈਂ ਨਾ ਨਾਨੀ ਵਾਸਤੇ ਕਾਰਡ ਬਣਾਉਣੀ ਹੈ, ਜਦੋਂ ਮੇਰੀ ਨਾਨੀ ਆਊਗੀ ਨਾ, ਉਹਨੂੰ ਕਾਰਡ ਦਊਂਗੀ ਮੈਂ।
ਅੱਛਾ, ਤੇਰੀ ਨਾਨੀ ਵਾਸਤੇ ਕਾਰਡ ਬਣਾਉਣੀ ਹੈਗੀ।
ਹਾਂ। ਹਾਂਜੀ।
ਠੀਕ ਹੈ, ਇਹਦੇ ਵਿੱਚ ਕੀ ਲਿਖੇਂਗੀ?
ਮੈਂ ਨਾਨੀ ਦਾ ਟੌਪਿਕ ਲਿਖੂੰਗੀ ਕੋਈ।
ਨਾਨੀ ਦਾ ਟੌਪਿਕ ਲਿਖੇਂਗੀ?
ਹਮ
ਅੱਛਾ, ਮੇਰੀ ਪਿਆਰੀ ਨਾਨੀ।
ਮੈਂ ਤੁਹਾਨੂੰ ਦਿਖਾਉਂਗੀ ਬਣਾ ਕੇ, ਫਿਰ ਤੁਸੀਂ ਪੜ੍ਹ ਲਿਓ, ਚੰਗਾ?
ਠੀਕ ਹੈ।
ਹਾਂ।
ਤੇ ਇੱਥੇ ਇੱਥੇ ਆਪਣੀ ਨਾਨੀ ਦੀ ਫੋਟੋ ਬਣਾ ਦੀ ਚੰਗਾ।
ਨਾਨੀ ਦੀ ਫੋਟੋ ਮੈਂ ਨਾ ਨਾਨੀ ਵੇਖੀ ਨਹੀਂ, ਵੇਖੀ ਤਾਂ ਹੈਗੀ ਆ ਪਰ ਪੂਰੇ ਧਿਆਨ ਚ ਨਾਲ ਨਹੀਂ ਵੇਖੀ। ਕੋਈ ਨਾ, ਮੰਮੀ ਨੂੰ ਪੁੱਛ ਲੂੰਗੀ, ਫਿਰ ਬਣਾ ਦੂੰਗੀ।
ਹਾਂ, ਤੇਰੀ ਨਾਨੀ ਦੀ ਫੋਟੋ ਬਣਾ ਦੀ ਤੂੰ। ਤੇ ਨਾਲੇ ਮੇਰੀ ਗੱਲ ਸੁਣ, ਇੱਥੇ ਗੁਲਾਬ ਦੇ ਫੁੱਲ ਬਣਾਈ, ਠੀਕ ਹੈ?
ਹਾਂ। ਠੀਕ ਹੈ।
ਹਾਂ, ਗੁਲਾਬ ਦੇ ਫੁੱਲਾਂ 'ਚ ਰੰਗ ਕਿਹੜਾ ਭਰੇਂਗੀ?
Pink, red.
Red, ਹਾਂ, ਰੈੱਡ ਭਰੀ।
Red red, ਹਾਂ, ਰੈੱਡ ਭਰੂੰਗੀ।
ਕਿੰਨੀ ਕੀ ਯਾਦ ਆਉਂਦੀ ਹੈ ਨਾਨੀ?
ਨਾਨੀ ਤਾਂ ਬਹੁਤ ਜ਼ਿਆਦਾ ਹੁੰਦੀ ਹੈ। ਜਦੋਂ ਦਾ ਮੰਮੀ ਨੇ ਮੈਨੂੰ ਦੱਸਿਆ ਨਾ ਵੀ ਨਾਨੀ ਆਊਗੀ, ਮੈਨੂੰ ਤਾਂ ਹੀ ਹੋਇਆ ਪਿਆ ਪਤਾ ਨਹੀਂ ਕਦੋਂ ਆਊਗੀ, ਵੀ ਮੈਂ ਹੀ ਵਗ ਜਾ ਨਾਨੀ ਕੋਲ, ਮੈਂ ਲੈ ਆਵਾਂ ਨਾਨੀ ਨੂੰ ਘਰੇ।
ਇੰਨੀ ਖੁਸ਼ੀ ਹੋਈ ਪਈ ਹੈ।
ਔਰ ਤੁਹਾਨੂੰ ਵੀ ਪਤਾ ਆਂਟੀ, ਮੈਂ ਕਿੰਨੇ ਟਾਈਮ ਬਾਅਦ ਮਿਲੂੰਗੀ ਮੇਰੀ ਨਾਨੀ ਨੂੰ, ਮੈਂ ਬਹੁਤ ਸਾਰੀਆਂ ਗੱਲਾਂ ਕਰਨੀਆਂ ਨੇ।
ਅੱਛਾ, ਹਾਂ, ਨਾਨੀ ਨੂੰ ਨਾਲੇ ਆਪਦੀ ਨੂੰ ਗੁੱਸੇ ਹੋਈ ਕਿ ਇੱਥੇ ਹੀ ਰਹਿ ਮੇਰੇ ਕੋਲ, ਮੈਂ ਨਹੀਂ ਜਾਣ ਦਿੰਦੀ ਕਿ ਤੈਨੂੰ।
ਹਮ। ਨਾ, ਇੱਕ ਵਾਰ ਜਦੋਂ ਆ ਗਈ ਨਾ, ਫੇਰ ਨਹੀਂ ਜਾਣ ਦਿੰਦੀ ਮੈਂ ਨਾਨੀ ਨੂੰ ਕਿਤੇ ਵੀ, ਆਪਦੇ ਕੋਲ ਹੀ ਰੱਖੂੰਗੀ।
ਕੋਲ ਤਾਂ ਰੱਖੇਂਗੀ ਪੁੱਤ, ਉਹ ਨਾ ਕਈ ਵਾਰੀ ਨਾਨੀ ਦੀਆਂ ਵੀ ਮਜਬੂਰੀਆਂ ਹੁੰਦੀਆਂ। ਹੁਣ ਨਾਨੀ ਦਾ ਵੀ ਘਰ ਹੈਗਾ ਹਨਾ, ਉੱਥੇ ਜਿੱਥੇ ਉਹ ਰਹਿੰਦੀ ਹੈ ਉਹ ਸਾਰਿਆਂ ਨੂੰ ਉੱਥੇ ਜਾਣਦੀ ਹੈਗੀ। ਜਦੋਂ ਉਹ ਇੱਥੇ ਆਊਗੀ, ਉਹਦਾ ਜੀ ਲੱਗੇ ਨਾ ਲੱਗੇ ਇਹ ਵੀ ਨਹੀਂ ਨਾ ਆਪਾਂ ਨੂੰ ਪਤਾ।
ਹੁਣ ਉੱਥੇ ਉਹਨੂੰ ਸਾਰੇ ਜਾਣਦੇ ਆ, ਕਦੇ ਕਿਸੇ ਕੋਲ ਬੈਠ ਗਈ, ਕਿਸੇ ਨਾਲ ਗੱਲਾਂ ਕਰ ਲਈਆਂ, ਕਿਸੇ ਦੇ ਘਰ ਚੱਲ ਗਈ ਹਨਾ, ਕਿਸੇ ਦਾ ਵਿਆਹ ਸ਼ਾਦੀ।
ਆਂਟੀ, ਨਾਨੀ ਤਾਂ ਦਿਨੇ ਦਿਨੇ ਜਾਂਦੀ ਹੋਊ ਕਿਸੇ ਦੇ ਘਰੇ, ਰਾਤ ਨੂੰ ਤਾਂ ਇਕੱਲੀ ਹੁੰਦੀ ਹੈ। ਜੇ ਰਾਤ ਨੂੰ ਕੋਈ ਬਿਮਾਰ ਬਮੂਰ ਹੋਊਗੀ ਫਿਰ ਕਿਹਨੂੰ ਦੱਸੂਗੀ? ਜੇ ਇੱਥੇ ਹੋਊਗੀ, ਇੱਥੇ ਆਪਾਂ ਤਾਂ ਹੋਵਾਂਗੇ।
ਉਹ ਤਾਂ ਮੈਂ ਸਮਝਦੀ ਆ ਪੁੱਤ ਵੀ ਇਹ ਤੇਰੀ ਗੱਲ ਠੀਕ ਆ, ਪਰ ਜਿਹੜੇ ਆਪਣੇ ਬਜ਼ੁਰਗ ਹੁੰਦੇ ਆ ਨਾ, ਉਹਨਾਂ ਨੂੰ ਪਿੰਡਾਂ 'ਚ ਰਹਿਣਾ ਪਸੰਦ ਹੁੰਦਾ ਗਾ। ਹੁਣ ਜੇ ਉਹ ਆਪਣੇ ਕੋਲ ਆ ਗਈ ਹਨਾ, ਆਪਾਂ ਰਹਿੰਦੇ ਹਾਂ ਅੰਦਰ ਅੰਦਰ, ਉਹ ਤਾਂ ਐ ਕਹੂਗੀ ਮੇਰਾ ਤਾਂ ਦਿਲ ਕਾਹਲਾ ਪੈਂਦਾ, ਮੈਨੂੰ ਤਾਂ ਪਿੰਡ ਛੱਡਿਆ ਉਹ। ਨਾਲੇ ਮੇਰੀ ਗੱਲ ਸੁਣ, ਤੇਰੀ ਨਾਨੀ ਬੇਸ਼ੱਕ ਇੱਕ ਦਿਨ ਆਵੇ ਆਪਣੇ ਕੋਲ, ਠੀਕ ਆ, ਨਾਨੀ ਨੂੰ ਬਾਹਲਾ ਤੰਗ ਨਹੀਂ ਕਰਨਾਗਾ। ਜਦੋਂ ਨਾਨੀ ਦਾ ਮਨ ਮੰਨੂਗਾ ਉਦੋਂ ਨਾਨੀ ਰਹਿਣ ਆ ਜਾਊਗੀ, ਤੇ ਜਦੋਂ ਦੀ- ਜੀ ਕਰੂ ਉਹਦਾ ਉਦੋਂ ਉਹ ਮਿਲਣ ਆ ਜਾਇਆ ਕਰੂਗੀ।
ਫਿਰ ਆਂਟੀ ਐਂ ਕਰੂੰਗੀ ਨਾ ਮੈਂ, ਜੇ ਨਾਨੀ ਨੇ ਜਾਣਾ ਹੋਊਗਾ ਪਿੰਡ ਫਿਰ ਮੈਂ ਨਾਲ ਵਗ ਜਾਊਂਗੀ ਨਾਨੀ ਦੇ, ਨਾਨੀ ਕੋਲ ਉੱਥੇ ਰਹਿ ਪਊਂਗੀ। ਜੇ ਨਾਨੀ ਦਾ ਇੱਥੇ ਨਾ ਜੀ ਲੱਗਿਆ ਤਾਂ ਫਿਰ ਜੇ ਨਾਨੀ ਇੱਥੇ ਆ ਗਈ ਫਿਰ ਮੇਰਾ ਨਹੀਂ ਜੀ ਲੱਗਣਾ ਉਹਦੇ ਬਿਨਾਂ।
ਉਹ ਤਾਂ ਗੱਲ ਹੈਗੀ ਆ, ਜੇ ਤੂੰ ਨਾਨੀ ਨਾਲ ਚੱਲ ਗਈ ਨਾ ਫਿਰ ਪੜ੍ਹਾਈ ਕੌਣ ਕਰੂਗਾ? ਫਿਰ ਭਈ ਸਕੂਲੋਂ ਹਟਣਾ ਪੈਣਾਗਾ।
ਨਹੀਂ ਨਹੀਂ ਆਂਟੀ, ਮੈਂ ਸਕੂਲ ਉਧਰ ਦੀ ਉਧਰ ਵਗ ਜਾ ਕਰੂੰਗੀ।
ਲੈ, ਨਾਨੀ ਦਾ ਪਿੰਡ ਕਿੱਥੇ ਆ ਇੰਨੀ ਦੂਰ, ਉੱਥੇ ਤਾਂ ਵੈਨ ਵੀ ਨਹੀਂ ਜਾਂਦੀ ਤੇਰੇ ਸਕੂਲ ਦੀ।
ਹਾਂ ਇਹ ਵੀ ਹੈ ਹਨਾ।
ਨਾਲੇ ਮੇਰੀ ਗੱਲ ਸੁਣ, ਨਾਨੀ ਦੇ ਪਿੰਡ ਥੋੜੋ ਤੂੰ ਪੜਨ ਲੱਗੇਗਾ।
ਫਿਰ ਮੰਮੀ ਦਾ ਵੀ ਨਹੀਂ ਜੀ ਲੱਗਣਾ।
ਹੋਰ ਹੁਣ ਉਹੀ ਕਮਲੀਆਂ ਜਿਹੀਆਂ ਗੱਲਾਂ ਕਾਹਤੋਂ ਕਰਦੀ ਹੁੰਨੀ ਹੈਗੀ?
ਚੱਲ ਕੋਈ ਗੱਲ ਨਹੀਂ, ਆਪਾਂ ਨਾਨੀ ਨੂੰ ਮਨਾ ਲਾਂਗੇ, ਆਪਣੇ ਕੋਲ ਹੀ ਰੱਖ ਲਾਂਗੇ।
ਹਾਂ ਇਹ ਗੱਲ ਠੀਕ ਆ।
ਹਾਂ।
ਤੇ ਮੇਰੀ ਗੱਲ ਸੁਣ, ਫਿਰ ਨਾਨੀ ਨੂੰ ਕੀ ਖਵਾਏਂਗੀ ਤੂੰ ਲਿਆ ਕੇ?
ਹਮ, ਜਿਹੜੀ ਚੀਜ਼ ਨਾਨੀ ਨੇ ਕਹੀ ਨਾ ਉਹੀ ਲਿਆ ਕੇ ਦਊਂਗੀ ਮੈਂ। ਹੁਣ ਮੈਨੂੰ ਆਈ ਨਹੀਂ ਪਤਾ ਨਾ ਨਾਨੀ ਨੂੰ ਕੀ ਪਸੰਦ ਹੈ ਕੀ ਨਹੀਂ, ਮੰਮੀ ਨੂੰ ਤਾਂ ਪਤਾ ਹੋਊਗਾ ਹਨਾ।
ਅੱਛਾ ਉਹੀ ਲਿਆ। ਹਾਂ ਤੇਰੀ ਮੰਮੀ ਨੂੰ ਪੁੱਛੀ ਵੀ ਤੇਰੀ ਨਾਨੀ ਨੂੰ ਪਸੰਦ ਕੀ ਆ, ਕੀ ਉਹ ਖਾਂਦੀ ਆ, ਕੀ ਪੀਂਦੀ ਆ, ਫਿਰ ਉਹੀ ਚੀਜ਼ ਬਣਾ ਕੇ ਦੇ।
ਮੈਂ ਮੰਮੀ ਨੂੰ
ਨਾਲੇ ਜਦੋਂ ਤੂੰ ਤੇਰੀ ਨਾਨੀ ਨੂੰ ਆਪ ਚੀਜ਼ ਫੜਾਏਂਗੀ ਨਾ, ਦੇਖੀ ਤੇਰੀ ਨਾਨੀ ਖੁਸ਼ ਹੋ ਜਾਊਗੀ ਵੀ ਮੇਰੀ ਦੋਹਤੀ ਮੇਰੀ ਕਿੰਨੀ ਸੇਵਾ ਕਰਦੀ ਆ।
ਸਹੀ ਕਿਹਾ ਆਂਟੀ, ਹੁਣ ਐਂ ਕਰੂੰਗੀ, ਪਹਿਲਾਂ ਮੈਂ ਮੰਮੀ ਨੂੰ ਪੁੱਛੂੰਗੀ ਵੀ ਕੀ ਪਸੰਦ ਆ ਨਾਨੀ ਨੂੰ।
ਸਹੀ ਗੱਲ ਹੈਗੀ। ਚੱਲ ਮੈਂ ਚਾਹ ਬਣਾਉਣੀ ਹੈਗੀ, ਤੇਰੀ ਮੰਮੀ ਤਾਂ ਹਲੇ ਤੱਕ ਨਹੀਂ ਆਈ, ਦੇਖ ਲੈ ਆਪਾਂ ਨੂੰ ਵੀ ਕਿੰਨਾ ਟਾਈਮ ਹੋ ਗਿਆ ਗੱਲਾਂ ਕਰਦੀਆਂ ਨੂੰ।
ਮੈਂ ਵੇਖ ਕੇ ਆਵਾਂ?
ਤੂੰ ਵੇਖ ਲੈ, ਚਾਹ ਬਣਾਉਣੀ ਆ ਉਹਨੂੰ ਕਿ।
ਚੱਲ ਮੈਂ ਦੇਖ ਆਉਂਦੀ ਹਾਂ।
ਮੈਂ ਤਾਂ ਅੱਜ ਬਿਮਾਰ ਹੋਈ ਪਈ ਆ ਪੁੱਤ, ਤਾਂ ਕਰਕੇ ਨਾ ਮੈਨੂੰ ਔਖਾ ਲੱਗੀ ਜਾਂਦਾ ਅੱਜ ਕੰਮ ਕਰਨਾ।
ਤੇ ਦਵਾਈ ਨਹੀਂ ਲਈ ਤੁਸੀਂ ਅੱਜ?
ਦਵਾਈ ਕੀ, ਜਾਵਾਂਗੇ ਮੈਂ ਤੇ ਤੇਰਾ ਅੰਕਲ, ਫਿਰ ਲੈ ਕੇ ਆਵਾਂਗੇ।
ਹੂੰ।
ਘਰੋਂ ਨਿਕਲਣ ਨੂੰ ਕਿਹੜਾ ਜੀ ਕਰਦਾ, ਇੱਕ ਗਰਮੀ ਵਾਲੀ ਹੈਗੀ।
ਹੋਰ ਗਰਮੀ ਤਾਂ ਬਹੁਤ ਜ਼ਿਆਦਾ ਹੋਈ ਪਈ ਆ। ਧਿਆਨ ਨਾਲ ਨਾ ਤੁਸੀਂ ਦਵਾਈ ਲੈ ਲਓ, ਘਰੇ ਘਰੇ ਪਈ ਹੋਊਗੀ ਉਹ ਲੈ ਲਓ।
ਹਾਂ ਕੋਈ ਨਾ ਮੈਂ ਲੈ ਲੂੰਗੀ ਪੁੱਤ। ਕਿੰਨਾ ਚਾਅ ਨਾਨੀ ਦਾ। ਸਹੀ ਗੱਲ ਆ, ਬੱਚੇ ਜਿਹੜੇ ਰਿਸ਼ਤੇ ਦੇ ਨਾਲੋਂ ਵਾਂਝੇ ਹੁੰਦੇ ਆ ਨਾ, ਉਹ ਰਿਸ਼ਤੇ ਦੇ ਮੋਹ ਕਰਦੇ ਨੇਗੇ। ਹੁਣ ਦੇਖ ਲੈ, ਉਹਨੂੰ ਵਿਚਾਰੀ ਨੂੰ ਬਚਪਨ ਤੋਂ ਨਾਨੀ ਦਾ ਪਿਆਰ ਨਹੀਂ ਮਿਲਿਆ, ਕਿੰਨਾ ਚਾਅ ਗਾ ਵੀ ਮੇਰੀ ਨਾਨੀ ਆਊਗੀ, ਮੇਰੀ ਨਾਨੀ ਨੂੰ ਮੈਂ ਕਾਰਡ ਦਊਂ। ਸਹੀ ਗੱਲ ਆ, ਜਦੋਂ ਨਾਨੀ ਹੁੰਦੀ ਆ ਨਾ, ਕਿਸੇ ਚੀਜ਼ ਦਾ ਫਿਕਰ ਨਹੀਂ ਹੁੰਦਾ ਗਾ। ਹਾਂ ਹੀ ਮੇਰੇ ਨਾਲ ਹੁੰਦੀ ਸੀਗੀ।
ਜਦੋਂ ਮਾਂ ਮਰ ਗਈ, ਸਾਰੇ ਛੱਡ ਗਏ। ਨਾਨੀ ਬਿਨਾਂ ਕਿਹਨੇ ਪੁੱਛਣਾ ਸੀ? ਜੇ ਨਾਨੀ ਹੁੰਦੀ, ਮੈਨੂੰ ਵੱਡਾ ਵੀ ਕਰਦੀ, ਪੜ੍ਹਾਉਂਦੀ ਲਿਖਾਉਂਦੀ, ਸੌ ਦੁੱਖ ਸੁੱਖ ਕਰਦੀ। ਮਾਂ ਵਾਲੀ ਜਗ੍ਹਾ ਲੈ ਲੈਣੀ ਸੀ ਨਾਨੀ ਨੇ। ਮੈਨੂੰ ਮਾਂ ਦੀ ਕਮੀ ਨਹੀਂ ਸੀ ਮਹਿਸੂਸ ਹੋਣ ਦੇਣੀ। ਚੱਲ, ਇਹਦੀ ਨਾਨੀ ਇਹਨੂੰ ਛੇਤੀ ਮਿਲ ਜੇ।